ਮਿਕਰਮਨ ਸਰ ਉਹ ਆਜੋ ਸੈਕਟਰੀ ਸਾਹਿਬ ਤੁਹਾਨੂੰ ਪੁੱਛਣ ਦੀ ਕੀ ਲੋੜ ਹੁੰਦੀ ਹੈ ਯਾਰ ਸੱਚੀ ਕਾਲ ਬੈਠੋ ਫਿਰ 4 ਠੀਕ ਹੋ ਹਾਂਜੀ ਸਰ ਹਾਂਜੀ ਉਹ ਕਿਵੇਂ ਆ ਉਹ ਸੱਚ ਇਦਾਂ ਲਿਖ ਸਕਦਾ ਕੰਮ ਚੱਲਿਆ ਬਸਿਕ ਹਾਂਜੀ ਸਰ ਉਹ ਤਾਂ ਚੱਲ ਰਿਹਾ ਜੀ ਠੀਕ ਚੱਲ ਰਿਹਾ ਉਹ ਤਾਂ ਨਾ ਮਟੀਰੀਅਲ ਵਗੈਰਾ ਵਧੀਆ ਬਹੁਤ ਠੇਕੇਦਾਰ ਨੇ ਕਰ ਜਾਂਦੇ ਹੁੰਦੇ ਆ ਗਾਂਪ ਸਾਹਿਬ ਜੇ ਨਾਂ ਧਿਆਨ ਦੇ ਕੇ ਤੋਂ ਤੇ ਜਿਹੜੀ ਸਰ ਤੁਸੀਂ ਲਾਸਟ ਮੰਥ ਉਹ ਤੇ ਅੰਤ ਸਿਗਰੋ ਦੇ ਮਸਲੇ ਜਿਹੜੇ ਜ਼ਿਆਦਾ ਉਹ ਨਾ ਕਈ ਪਿੰਡਾਂ ਦਾ ਸਿਗਰ ਰਿਸਪਿਊਟ ਉਹ ਦੋ ਤਿੰਨ ਪਿੰਡਾਂ ਦੇ ਸਰਕਾਰ ਹਾਂਜੀ ਉਹ ਸਾਰੇ ਹੈੱਡ ਵਿੱਚੋਂ ਪਾਸ ਹੋ ਕੇ ਆ ਗਏ ਜੀ ਓਕੇ ਹਾਂਜੀ ਠੀਕ ਹੈ ਤੇ ਇੱਕ ਦੋ ਮਸਲੇ ਹੋਰ ਬਾਅਦ ਵਿੱਚ ਕਰੀ ਜਾਂਦੇ ਆ ਜੀ ਉਹ ਤਾਂ ਗੱਲ ਹੀ ਜਾਣੇ ਸਾਡੇ ਸਾਈਨ ਹੋਣ ਵਾਲੇ ਪਏ ਆ ਜੀ ਪੈਂਡਿੰਗ ਇਹ ਬਿੱਲ ਵਗੈਰਾ ਸੀਗੇ ਜੀ ਆਫਿਸ ਹਾਂਜੀ ਠੀਕ ਇਹ ਕੰਮ ਹੋ ਗਿਆ ਕੰਪਲੀਟ ਇਹ ਕੰਮ ਹੋ ਗਿਆ ਜੀ ਕੰਪਲੀਟ ਇਹ ਚੈੱਕ ਸੀਗੇ ਧਿਆਨ ਨਾਲ ਸੈਕਟਰੀ ਸਾਹਿਬ ਜੀ ਬਿਲਕੁਲ ਨਾਲ ਇਹ ਚੈੱਕ ਮਤਲਬ ਸਹੀ ਹੈ ਇੱਕ ਚੀਜ਼ ਦਾ ਧਿਆਨ ਰੱਖੋ ਕੰਮ ਕੋਈ ਵੀ ਮਾੜਾ ਨਾ ਹੋਵੇ ਠੀਕ ਹੈ ਹਾਂ ਜੀ ਹਾਂ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਬੇਟਾ ਆਜੋ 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 ਕਿਵੇਂ ਇੱਕ ਮਿੰਟ ਰੁਕ ਜੋ ਬਸ ਬੇਟਾ ਮੈਂ ਕਰਦੇ ਬਿਲ ਸੇ ਥੋੜੀ ਜਿਹੀ ਮੋਟਰਸਾਈਕਲ ਵਾਲਾ ਥੋੜਾ ਸੀਗਾ ਨਾ ਹਾਂ ਜੀ ਹਾਂ ਜੀ ਹਾਂ ਮੈਂ ਲੈਦਾ ਸੀਗਾ ਸਾਹਬ ਦੇ ਧਿਆਨ ਚ ਤੇ ਬਦ ਕਰਦੇ ਥੋੜੀ ਹਾਂ ਜੀ ਸਰ ਵੀ ਇਹ ਨਾ ਕੰਮ ਚੱਲੀ ਆਂਦਾ ਜੀ ਵਿਜ਼ਿਟ ਵੀ ਹੋ ਗਈ ਇੱਥੇ ਤੇ ਬਸ ਉਹ ਪੇਮੈਂਟ ਦਾ ਹੀ ਸੀਗਾ ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਸੜਕ ਕੋਈ ਵੀ ਜਿਹੜੀ ਲਿੰਕ ਐ ਚਾਹੇ ਕੋਈ ਵੀ ਰਿਆ ਕੋਈ ਰਵੇ ਨਾ ਤੇ ਪੂਰਾ ਧਿਆਨ ਨਾਲ ਬਣਵਾਉਣੀ ਹੈ ਮਾੜੀ ਨਾ ਬਣੇ ਹਾਂ ਜੀ ਸਰ ਠੀਕ ਹੈ ਸਰਕਾਰ ਰਿਪੀਟ ਕਰਨੀ ਇਹਨਾਂ ਦਾ ਧਿਆਨ ਰੱਖਿਓ ਹਾਂ ਜੀ ਗਾਈਡਲਾਈਨਸ ਦੇ ਬਸ ਤੁਹਾਡੇ ਤੇ ਐ ਠੀਕ ਹੈ ਮੈਂ ਤਾਂ ਜੇ ਲੰਬਾ ਆ ਗਿਆ ਮੈਂ ਸ਼ਕਤੀ ਸਾਹਿਬ ਨੂੰ ਮਾਰ ਦੇਣਾ ਮੋੜ ਕੇ ਨਾ ਕਿਓ ਬਸ ਸੀਗੇ ਤੁਹਾਡਾ ਮੋਢਿਆਂ ਤੇ ਐ ਜੀ ਨਹੀਂ ਨਹੀਂ ਸਰ ਤੇ ਐ ਤੁਹਾਡੇ ਨਾਲ ਆ ਹੱਥ ਤੁਹਾਡੇ ਹੱਥ ਦਾ ਆਪਾਂ ਇਕੱਠੇ ਰਲ ਕੇ ਕੰਮ ਕਰਨ ਹਾਂ ਬੇਟਾ ਦੱਸੋ ਕੀ ਤੱਦੀ ਮੋਟਰਸਾਈਕਲ ਤੇ ਆ ਰਹੀ ਸੀ ਜੀ ਤੇ ਰਸਤੇ 'ਚ ਟ੍ਰੈਫਿਕ ਵਾਲੇ ਖੜੇ ਸੀ ਤੇ ਉਹਨਾਂ ਨੇ ਮੋਟਰਸਾਈਕਲ ਨੂੰ ਰੋਕ ਲਿਆ ਸੀ ਸਾਡੇ ਤਿੰਨੇ ਜਾਨੀ ਗਈ ਸੀ ਮੋਟਰਸਾਈਕਲ ਤੇ ਤਿੰਨ ਸੀ ਹਾਂਜੀ ਤੇ ਕਾਗਜ਼ ਵੀ ਸੀ ਸਾਡੇ ਕੋਲ ਸਾਰੇ ਉਹਨਾਂ ਨੇ ਕਾਗਜ਼ ਦੀ ਗੱਲ ਹੀ ਨਹੀਂ ਕੀਤੀ ਸਾਡੇ ਨਾਲ ਤੇ ਉਹ ਮੈਂ ਤੋ ਹੀ ਗੁੰਡਾ ਕਰਦੀ ਕੱਢ ਫਿਰਦੇ ਇੱਥੇ ਤੇ ਮੋਟਰਸਾਈਕਲ ਨੂੰ ਲੈ ਕੇ ਉਹਨੇ ਉਹਨੇ ਘਰੋਂ ਲੈ ਕੇ ਆ ਹਾਂਜੀ ਤੇ ਡੈਡੀ ਜੀ ਬਠਿੰਡੇ ਗਏ ਜੀ ਉਹ ਕਹਿੰਦੇ ਇਹਦਾ ਮੁੰਡਾ ਬੇਟਾ ਤੂੰ ਮੈਂ ਦਰਛਨ ਦੇਈ ਦਰਛਨ ਨੂੰ ਅੱਛਾ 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 ਠੀਕ ਹੈ ਮੇਰਾ ਕਲਾਸ ਫੈਲੋ ਮੇਰਾ ਅੱਛਾ ਜੀ ਉਹ ਤਾਂ ਮੇਰਾ ਕਲਾਸ ਫੈਲੋ ਹੈ ਉਹ ਤਾਂ ਇੰਜਨ ਸਾਹਿਬ ਕੋਲੇ ਬਠਿੰਡੇ ਗਏ ਵੇ ਹਾਂ ਜੀ ਬਠਿੰਡੇ ਗਏ ਵੇ ਜਿਹੜੀ ਜੀ ਨਹੀਂ ਤੇ ਮੋਟਰਸਾਈਕਲ ਦੇ ਕਾਗਜ਼ ਪੂਰੇ ਸੀ ਫੇਰ ਕਿਉਂ ਰੱਖ ਲਿਆ ਉਹਨੇ ਉਹ ਕਹਿੰਦੀ ਤੁਸੀਂ ਗੁੰਡਾਗਰਦੀ ਕਰਦੇ ਹੋ ਫਿਰ ਜੋ ਤੇ ਇੱਕ ਵਾਰ ਕਰਦੇ ਹੋ ਤੇ ਪੁੱਤ ਕੁਛ ਨਾ ਕੁਛ ਹਟਦੇ ਤਾਂ ਹੈ ਨਹੀਂ ਤੁਸੀਂ ਉਮਰ ਹੀ ਇਹੋ ਜੀ ਹੈ ਸਾਡੇ ਨਾਲ ਇੱਕ ਹੋਰ ਸੀ ਯਾਰ ਦੋਸਤ ਅੱਛਾ ਜਿਹੜੇ ਤਿੰਨ ਜਣੇ ਸਵਾਰ ਸੀ ਬਿਲਕੁਲ ਸਵਾਰੀ ਸੀ ਬਿਲਕੁਲ ਸਵਾਰੀ ਹੈ ਹਾਂ ਜੀ ਹਾਂ ਜੀ ਤੇ ਤੀਜਾ ਕਿੱਥੇ ਆ ਉੱਥੇ ਖੜਾ ਹੋਇਆ ਉੱਥੇ ਖੜਾ ਲਿਆ ਹਾਂ ਜੀ ਮੋਟਰਸਾਈਕਲ ਦੀ ਰਾਖੀ ਹਾਂ ਸੈਕਟਿਸਾਬ ਇਹ ਕਮੜਾ ਮੋਟਰਸਾਈਕਲ ਦੀ ਰਾਖੀ ਖੜਾ ਗਿਆ ਨਹੀਂ ਉੱਥੇ ਖੜਾ ਹੁਣ ਪੁਲਿਸ ਕੋਲੇ ਤੁਹਾਡਾ ਚੌਂਕ 'ਚ ਜੀ ਹਾਂ ਜੀ ਉੱਥੇ ਖੜਾ ਆ ਨਾਲ ਦੇ ਚੌਂਕ 'ਚ ਰੁਕਿਆ ਹਾਂ ਜੀ ਨਾਲ ਦੇ ਚੌਂਕ 'ਚ ਇੱਥੇ ਲੱਗਿਆ ਸੀ ਨਾਕਾ ਮੈਂ ਹੁਣੇ ਲੰਘ ਕੇ ਆਇਆ ਹਾਂ ਹਾਂ ਜੀ ਕਰ ਲੈਣੀ ਸੀ ਰਿਕਵੈਸਟ ਯਾਰ ਐਂ ਤਾਂ ਮੁਲਾਜ਼ਮ ਐਡੇ ਨਹੀਂ ਮਾੜੇ ਹੁੰਦੇਗੇ ਕੀ ਆ ਸੀ ਉਹਨਾਂ ਨੇ ਗੱਲ ਹੀ ਨਹੀਂ ਸੁਣੀ ਨਹੀਂ ਅੱਛਾ ਅਸੀਂ ਕਿਹਾ ਸੀ ਕਾਗਜ਼ ਵੀ ਸਾਡੇ ਬਿਲਕੁਲ ਪੂਰੇ ਆ ਤੇ ਉਹਨਾਂ ਨੇ ਤਾਂ ਵੀ ਨਹੀਂ ਗੱਲ ਸੁਣੀ ਕਾਗਜ਼ ਵੇਖੇ ਹੀ ਨਹੀਂ ਨਹੀਂ ਕਾ ਕੇ ਦੇਖ ਯਾਰ ਅਸਲ ਵਿੱਚ ਪਤਾ ਕੀ ਹੈ ਬੇਟਾ ਪੁਲਿਸ ਵੀ ਨਾ ਅੱਕੀ ਪਈ ਆ ਸਾਰੇ ਮੁੰਡੇ ਮਾੜੇ ਨੇ ਠੀਕ ਹੈ ਪਰ ਆਪਸਾਈਟੇ ਸਭ ਵੇਣੇ ਆ ਨਾ ਵੀ ਜਿਆਦਾ ਮੁੰਡੇ ਤਿੰਨ ਤਿੰਨ ਚਾਰ ਚਾਰ ਚੜ ਕੇ ਕੁੜੀਆਂ ਵਗਰੀ ਮੋਟਰਸਾਈਕਲ ਭਜਾਈ ਫਿਰਦੇ ਈਆਂ ਭੈਣਾ ਵੀ ਸੇਫ ਨਹੀਂ ਗਿਆ ਇੱਕ ਨਸ਼ੇ ਨੋਸ਼ੇ ਵਾਲੇ ਚੱਕਰ ਜਿਹੜੇ ਆ ਉਹਦੇ ਤੋਂ ਬਹੁਤ ਡਰ ਲੱਗਦਾ ਠੀਕ ਹੈ ਲੋਟਾ ਖੋਆਂ ਤੋਂ ਡਰ ਲੱਗਦਾ ਪੁਲਿਸ ਵੀ ਆਪਦੀ ਡਿਊਟੀ ਕਰੀ ਜਾਂਦੀ ਹੈ ਨਾ ਹੁਣ ਵੈਸੇ ਕਾਗਜ਼ ਵੇਖ ਲੈਣੇ ਚਾਹੀਦੇ ਸੀ ਹਾਂ ਤੰਨੇ ਜਣੇ ਵਾਰਨਿੰਗ ਦੇ ਕੇ ਛੱਡਦੇ ਤੇ ਸਟੂਡੈਂਟਸ ਦਾ ਕਿਆਦੋ ਸਰੋਨਰ ਤੁਸੀਂ ਐਸੇ ਜਿਦੋ ਸਾਵਧਾਨ ਹੋ ਨਾ ਦੋ ਉਹ ਗੱਪੇ ਇਦੂ ਕਰਾ ਪਾਉਂਦੇ ਮੈਨੂੰ ਪਤਾ ਨਹੀਂ ਯਾਰ ਕੌਣ ਆ ਥੇ ਡਿਊਟੀ ਤੇ ਇੱਥੇ ਚੌਕ ਦੇ ਵਿੱਚ ਮੈਂ ਕੋਈ ਨਹੀਂ ਮੈਂ ਕਰਦਾ ਗੱਲ ਬੇਟਾ ਹੁੱਲੜ ਬਾਜੀ ਤਾਂ ਨਹੀਂ ਕਰਦੇ ਹੁੰਦੇ ਨਹੀਂ ਨਹੀਂ ਗੇੜੇ-ਗੂੜੇ ਦੇਖ ਲੈ ਕਿਸਕਾਇਤ ਨਾ ਹੋਏ ਕੋਈ ਨਹੀਂ ਜੀ ਨਹੀਂ ਹਲੋ ਚੇਅਰਮੈਨ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਠਾਨੇਦਾਰ ਸਾਹਿਬ ਕਿਵੇਂ ਹੋ ਠੀਕ ਹੈ ਜੀ ਹੋਰ ਠੀਕ ਠਾਕ ਜੀ ਕਿਵੇਂ ਜਾਂਦੀ ਕਿਤਾ ਹੈ ਵਧੀਆ ਵਧੀਆ ਗੁਰਪੀ ਨੇ ਸੁੱਖ ਦਾ ਗਾਦੀ ਹੁੰਦੀ ਹੈ ਜਦੋਂ ਅਸੀਂ ਫੋਨ ਕਰੀਏ ਸੁੱਖ ਗਾਦੀ ਹੁੰਦੀ ਹੈ ਹਾਂਜੀ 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 ਹੋਰ ਦੱਸੋ ਜੀ ਆਹ ਵਧੀਆ ਤੁਸੀਂ ਥਾਣਾ ਹੀ ਹੋ ਕਿ ਬਾਹਰੋਂ ਕਿਤੇ ਹਾਂਜੀ ਨਹੀਂ ਮੈਂ ਥਾਣੀ ਸੀ ਆਪਣੀ ਚੌਕ ਚ ਕੀ ਦੀ ਡਿਊਟੀ ਲੱਗੀ ਵੀ ਹੈ ਮੇਰੇ ਦਫ਼ਤਰ ਦੇ ਨਾਲ ਜਿਹੜਾ ਚੌਕ ਹੈ ਟ੍ਰੈਫਿਕਿੰਗ ਚਾਰਜ ਦੀ ਹਾਂਜੀ ਹਾਂਜੀ ਟ੍ਰੈਫਿਕ ਦੀ ਤੇ ਕਰਨਜੀਤ ਸਿੰਘ ਹੈ ਜੀ ਉਹ ਯਾਰ ਮੁੰਡਾ ਨਾ ਆਪਣਾ ਮਿੱਤਰ ਹੈ ਦਰਸ਼ਨ ਆਇਆ ਮੇਰਾ ਕਵਾਸਮੇਟ ਹੈ ਤੇ ਉਹਨਾਂ ਦੇ ਨਾ ਬੇਟਾ ਤੇ ਉਹਦੇ ਨਾਲ ਮੁੰਡੇ ਦੋ ਹੋਰ ਸੀ अच्छा अच्छा मोटर जो मोटरसाइकिल रोक लिया कागज़पत्र सही गए इनन ਕੋਲੇ ਤੇ ਕਹਿੰਦੇ ਵੀ ਅਸੀਂ ਕਾਗਜ਼ ਉਹਨੇ ਵੇਖਿਆ ਹੀ ਨਹੀਂ ਕਹਿੰਦੇ ਭਾਜੋ ਤੁਸੀਂ ਤਿੰਨ ਚੜੇ ਸੀ ਉਹ ਕਨਾਲ ਦੇ ਉਨੋਂ ਮੋਟਰਸਾਈਕਲ ਕੋਲ ਖੜਾ ਕੇ ਇਹ ਆ ਗਏ ਆ। अच्छा अच्छा ਤੇ ਉਹਨੂੰ ਕਰਮਚਾਰੀ ਨੂੰ ਕਰਦੇ ਹੋ ਕਾਲ ਮਾਰੀ ਜੀ ਉਹਨੂੰ ਕੋਹ ਵੀ ਚੇਅਰਮੈਨ ਸਾਹਿਬ ਨੇ ਆਖਿਆ। ਹਾਂਜੀ ਹਾਂਜੀ ਜੇ ਕਾਗਜ਼ਾਂ ਕੁਗਜਾਂ ਕੀ ਪ੍ਰੋਬਲਮ ਹੈ ਤਾਂ ਚੈੱਕ ਕਰ ਲੈਣ ਬੇਸ਼ੱਕ ਤੇ ਜੇ ਉਹ ਮਤਲਬ ਟ੍ਰਿਪਲਸ ਵਾਰੀ ਦਾ ਕਰਕੇ ਰੋਕਿਆ। ਹਾਂਜੀ ਹਾਂਜੀ ਉਹਦੇ ਵੀ ਪਰਮਿਟ ਦੱਸ। ਹਮੈਂ ਕਹਿ ਕੇ ਭੇਜਦਾ ਉਹਨੂੰ ਮੈਂ ਵੀ ਕਹਾਂ ਮੈਂ ਕਹਾਂ ਹੁਲੜਬਾਜ਼ੀਆਂ ਨਾ ਕਰਿਆ ਕਰੋ ਹਣ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਅੱਜ ਕੱਲ ਦੇ ਬੱਚੇ ਹਨਾ ਸਾਂਹ ਦੇ ਘਟ ਹੈ ਜੀ ਹਾਦਗੁਰਪੇ ਤੁਸੀਂ ਕਹਿ ਦਿਓ ਕਰਮਜੀਤ ਨੂੰ ਕੋ ਵੀ ਕਰੀਨਾ ਨੂੰ ਭੇਜ ਦਿਓ ਮੈਂ ਸਮਝਾ ਦਿੰਦਾ ਮੁੰਡਿਆਂ ਨੂੰ ਜਰੂਰ ਜਰੂਰ ਜੀ ਹੁਣੀ ਮੈਂ ਕਰ ਦਿੰਦਾ ਹੁਣ ਉਹ ਸੇਵਾ ਦੱਸੋ ਜੀ ਚੇਅਰਮੈਨ ਸਾਹਿਬ ਕੀ ਬਸ ਕੋਈ ਨਹੀਂ ਸਾਰਾ ਦਿਨ ਸੇਵਾ ਜੀ ਬੈਠਿਆ ਜੇ ਕੋਈ ਹੋਰ ਸੇਵਾ ਹੋਈ ਤਾਂ ਹੋਰ ਦੱਸ ਲੈਂਗੇ ਤੁਹਾਨੂੰ ਹਾਂਜੀ ਹਾਂਜੀ ਬਿਲਕੁਲ ਲੋੜ ਆ ਤੁਹਾਡੇ ਵਰਗੇ ਅਫਸਰ ਲੋੜ ਆ ਤੁਹਾਡੇ ਵਰਗੇ ਅਫਸਰਾਂ ਦੀ ਹਾਂਜੀ ਹਾਂਜੀ ਇਹ ਨਹੀਂ ਕੋਈ ਗੱਲ ਦੀ ਗੱਡੀ ਵੀ ਕਰ ਦਿਓ ਕਰਮਜੀਤ ਨੂੰ ਫੋਨ ਹੈ ਨਾ ਉਹਨੂੰ ਕੋ ਮੋਟਰਸਾਈਕਲ ਹੁਣੀ ਕਰ ਦੇਣ ਉਹਨੂੰ ਤਾਂ ਦੇ ਦਿਓ ਮੋਟਰਸ ਐਸਐਚਓ ਜੀ ਕਾਲ ਕਰਵਾਤੀ ਹੈ ਵੈਸੇ ਉਹ ਜਾ ਕੇ ਮੇਰੇ ਪਹਿਲੋਂ ਦਾ ਹਾਂ ਚੀਰਮੈਨ ਸਾਹਿਬ ਨੇ ਭੇਜਿਆ ਉਹਨੂੰ ਐਸਐਚਓ ਸਾਹਿਬ ਕਾਲ ਕਰਦੇ ਰਹੀ ਠੀਕ ਹੈ ਜਾਓ ਲੈ ਜੋ ਫੋਟੋ ਪਰ ਗਾਣ ਉਤਾਰ ਕੁੜੀਆਂ ਚੜੀਆਂ ਛੜਨ ਵਾਲਾ ਕੰਮ ਨਾ ਕਰਿਓ ਨਹੀਂ ਜਿਹੜੀ ਉਹ ਕੰਮ ਆ ਤੇ ਫਿਰ ਹਿਸਾਬ ਰੋਲ ਮੈਂ ਪੁੱਠੇ ਟੰਗਾ ਦੇਣਾ ਜੇ ਕੁੜੀਆਂ ਕੜੀਆਂ ਛੇੜਨ ਵਾਲਾ ਹੁਣ ਪਾਜਾ ਦਾ ਕੰਮ ਕੀਤਾ ਨਹੀਂ ਨਹੀਂ ਠੀਕ ਹੈ ਤੇ ਉਹ ਲੈ ਲਓ ਫੋਟੋਸਾਈਕਲ ਕੋਈ ਗੱਲ ਨਹੀਂ ਖੈਦੋ ਕਾਗਜ਼ ਕੂਝ ਪੂਰੇ ਆ ਨਾ ਹਾਂਜੀ ਹਾਂਜੀ ਠੀਕ ਹੈ ਧਿਆਨ ਨਾਲ ਜਾਓ ਲੈ ਲਓ ਸੈਟੀਸਮ ਕਿਕਨਾ ਮੰਡੀਆਂ ਮੋਡੀਆਂ ਦਾ ਹਿਸਾਬ ਦਾ ਦੇਖੋ ਸਫਾਈ ਕਰਾ ਦਿਓ ਲਾਈਟਾਂ ਲੋਟਾਂ ਚਾਲੂ ਕਰਵਾ ਲਓ ਪਾਣੀ ਪੋਣੀ ਦਾ ਇੰਤਜ਼ਾਮ ਜਿਹੜਾ ਹੈਗਾ ਹਨਾ ਕੋਈ ਮਜ਼ਦੂਰ ਕੋਈ ਕਿਸਾਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਝੋਨਾ ਜਿਹੜਾ ਨਾ ਉਹ ਥੋੜੇ ਟਾਈਮ ਤੱਕ ਆ ਜਾ ਹਾਂਜੀ ਸਰ ਉਹ ਸਾਰੇ ਟੈਂਡਰ ਪਾਸ ਹੋਏ ਵੇ ਜੀ ਤੇ ਉਹ ਸਫਾਈ ਵਾਲੇ ਵੀ ਲੱਗੇ ਹੋਏ ਵੇ ਜੀ ਬੰਦੇ ਜਿਹੜੇ ਜਿੰਨਾਂ ਠੀਕਾ ਲੈ ਸੀਗਾ ਤੇ ਬਾਕੀ ਪਾਣੀ ਦੇ ਜਿਹੜੇ ਉਹ ਟੈਂਕੀਆਂ ਵੀ ਉਹ ਲੱਗੀਆਂ ਵੀ ਆ ਜੀ ਸਾਰੇ ਕੰਮ ਕੰਮ ਵਾਲੀ ਸਰਕਾਰ ਰਿਪੀਟ ਹੋਣੀ ਹੈ ਹਾਂਜੀ ਨਹੀਂ ਤਾਂ ਵੇਲਾ ਵੀ ਪਰ ਹਣਾ ਹਾਂਜੀ ਨਹੀਂ ਸਰ ਜਿੰਨੇ ਮਤਲਬ ਪੇਪਰਾਂ 'ਚ ਬੋਲਣਗੇ ਬੰਦੇ ਉਹਨੇ ਬੰਦੇ ਉੱਥੇ ਡਿਊਟੀ ਤੇ ਲੱਗੇ ਹੋਣ ਆ ਕਰਵਾ ਲਓ ਕੰਮ ਧਿਆਨ ਆ ਮੰਡੀਆਂ ਦੇ ਵਿੱਚ ਪ੍ਰੋਬਲਮ ਆਵੇ ਕੋਈ ਨਾ ਮਜ਼ਦੂਰ ਨੂੰ ਮੈਨੂੰ ਰਿਸਟ ਤੇ ਜਾਣਾ ਹੁੰਦਾ ਹੁੰਦਾ ਜੀ ਬਸ ਨਾ ਭਾਈ ਦੋਨੋਂ ਨਾਲ ਜਿੰਮੇਦਾਰ ਨੂੰ ਪ੍ਰੋਬਲਮ ਹੋ ਰਹੀ ਹੈ ਬੁਲਾ ਲਓ ਕੌਣ ਸੀਗਾ ਬਾਦ ਸੀਗੀ ਜੀ ਦੋ ਲੜਾਈ ਵਾਲਾ ਸਿਸਟਮ ਸੀਗਾ ਉਹਨਾਂ ਦਾ ਬੁਲਾ ਲਾ ਜੀ ਉਹਨਾਂ ਨੂੰ ਕੱਲ ਪੁੱਛਿਆ ਸੀ ਸੁਣੀ ਹੈ ਹਾਂਜੀ ਗੱਲ ਉਹ 10 ਦਿਨ ਹੀ ਸੀਗੇ ਜੋ ਸਾਡੇ ਸਰਪੰਚ ਨੂੰ ਪਤਾ ਤੇ ਜਾਂ ਚੇਅਰਮੈਨਸ ਨਾਲ ਕਨੇ ਸੋਡੇ ਨਾਲ ਕਰਨੀ ਆ ਬੁਲਾਓ ਬੁਲਾਓ ਆਇਓ ਜੀ ਮਦਦ ਦੀ ਨੰਗੀਓ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਇੱਧਰ ਬੈਠ ਜੁ ਮਾਤੇ ਪਾਣੀ ਮੰਗਾਲਾ ਨਹੀਂ ਪੁੱਤ ਬਸ ਚਾਹ ਪਾਣੀ ਤੇ ਪੀ ਕੇ ਆਇਆ ਸੀ ਕੀ ਹੁਕਮ ਹੈ ਅੱਜ ਬਾਹਰ ਮੇਰਾ ਪੁੱਤ ਬੈਠਾ ਸੀਗਾ ਕਿਤੇ ਚਾਹ ਪੀਂਦਾ ਹੋਣਾ ਬੈਠਾ ਬਾਹਰ ਕਿੱਥੇ ਮੈਨੂੰ ਨਹੀਂ ਪਤਾ ਕਿੱਥੇ ਬਾਹਰ ਬੈਠਾ ਦੁਕਾਨਦਾਰ ਕੋਲ ਬੈ ਕੇ ਚਾਹ ਪੀਂਦਾ ਹੋਣਾ ਕਿਤੇ ਅੱਛਾ ਮੈਂ ਕਿਤੇ ਘਰੋਂ ਬਾਹਰ ਹਾਂਜੀ ਨਹੀਂ ਜੀ ਦੁਕਾਨ ਤੇ ਬਾਹਰ ਅੱਛਾ ਲੱਗਿਆ ਕੰਮ ਤੇ ਲੱਗਿਆ ਵੀ ਹਾਂ ਪਰਾਈਵੇਟ ਕੰਮ ਤੇ ਲੱਗਿਆ ਪੁੱਤ ਕਿਤੇ ਢੜ ਜਾਵੜ ਦੇ ਕਿਤੇ ਨਹੀਂ ਜਾਂਦਾ ਜੀ ਤੇ ਉਥੇ ਤਿੰਨ ਚਾਰ ਜਣੇ ਆਏ ਉਹਨਾਂ ਦੇ ਮੂੰਹ ਸਰ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਆ ਕੇ ਇਹਨੂੰ ਢਾ ਹੀ ਲਿਆ ਹੂੰ ਮੈਂ ਆਖਿਆ ਵੀ ਇਹਨੂੰ ਤਾਂ ਮੈਨੂੰ ਨਾਂ ਦੱਸਿਆ ਤੇ ਜਦੋਂ ਆਥ ਨੇ ਪੜਨੀਆਂ ਪੱਟੀਆਂ ਪੁੱਟੀਆਂ ਤੇ ਮੈਂ ਆਖਿਆ ਤੇ ਅੰਨ ਮੈਨੂੰ ਉਹਦਾ ਮੈਂ ਡਿੱਗ ਪਿਆ ਮੋਟਰਸਾਈਕਲ ਤੋਂ ਮੈਂ ਫਿਰ ਚਲਦੀ ਪਿਆ ਹੋਣਾ ਅੱਛਾ ਇਹ ਤਾਂ ਤੜਕੇ ਦੂਜੇ ਨੇ ਕੰਮ ਤਾਂ ਉਠ ਗਿਆ ਤੇ ਤੜਕੇ ਨੂੰ ਪੁਲਸ ਆ ਗਈ ਜਦ ਚੜਦੇ ਨੇ ਜਦ ਇਹ ਕੰਮ ਤੇ ਆ ਉਠ ਗਿਆ ਘਰੇ ਤੋਂ ਲੈ ਘਰੇ ਸਾਡੇ ਮੈਂ ਆਖਿਆ ਵੀ ਪੁਲਸ ਕਾਹਤੋਂ ਆ ਗਈ ਤੇ ਮੈਂ ਇਹਨੂੰ ਫੋਨ ਕਰਕੇ ਪੁੱਛਿਆ ਤੇ ਮੈਨੂੰ ਕਹਿੰਦਾ ਨਾ ਮਾਂ ਕਿ ਮੇਰੀ ਲੜਾਈ ਹੋ ਗਈ ਸੀਗੀ ਹੂੰ ਮੈਂ ਕਿਹਾ ਕਾਦੇ ਪਿੱਛੇ ਭਾਈ ਇਹ ਕਹਿੰਦਾ ਕਿ ਮੈਨੂੰ ਐਂ ਕਹਿੰਦੇ ਵੀ ਤੂੰ ਕੁੜੀਆਂ-ਕੜੀਆਂ ਕੁੜੀਆਂ ਨਾਲ ਛੇੜਦਾ ਹੋਵੇਂਗਾ ਉੱਥੇ ਤੇ ਮੈਂ ਆਖਿਆ ਹੈਂ ਕਹਿੰਦਾ ਹਾਂ ਤੇ ਮੈਂ ਕਿਹਾ ਤੁਮ ਕੁੜੀ ਸ਼ੇਰ ਨਾਲ ਲੱਗਦਾ ਸੀ ਕੋ ਉਹਨਾਂ ਨੂੰ ਨਹੀਂ ਅਮਾਤਾ ਜੀ ਆਹ ਨਹੀਂ ਗੱਲ ਕਰਨੀ ਚਾਹੀਦੀ ਦੇਖੋ ਅਸੀਂ ਸਰਕਾਰ ਤੇ ਜ਼ਿੰਮੇਵਾਰ ਉਹਦੇ ਤੇ ਬੈਠੇ ਆ ਨਾ ਵੀ ਅਸਲ ਦੇ ਵਿੱਚ ਇਹ ਜਵਾਕ ਵਿਗੜਦਾ ਨਾ ਕਾਣੀ ਵਿਗੜਦੀ ਹੈ ਕਿਉਂ ਸੈਕਟਰੀ ਸਾਹਿਬ ਮਾਪੇ ਉਹਦੇ ਪੈਰੋਂ ਵਿਗੜਦੀ ਹੁੰਦੀ ਜਿਹੜੇ ਨਸ਼ਿਆਂ ਤੇ ਲੱਗੇ ਪਏ ਆ ਉਹ ਇਸੇ ਕਰਕੇ ਲੱਗੇ ਪਏ ਵੀ ਜੇ ਕੋਈ ਬਾਹਰੋਂ ਆ ਕੇ ਮਾੜਾ ਜਿਹਾ ਦੱਸਦਾ ਨਾ ਵੀ ਤੁਹਾਡਾ ਜਵਾਕ ਗਲਤ ਸੰਗਤ ਚ ਬੈਠਾ ਹੈ ਉਹ ਨਸ਼ੇੜੀਆਂ ਕੋਲੇ ਬੈਠਾ ਹੈ ਉਹ ਹੁੰਲੜਬਾਜੀ ਵਾਲੇ ਕੋਲ ਬੈਠਾ ਤਾਂ ਮਾਪੇ ਉਹ ਦੱਸਣ ਵਾਲੇ ਤੇ ਗੱਲ ਪੈ ਜਾਂਦਾ ਮਾਤਾ ਜੀ ਵੀ ਸਾਡਾ ਤਾਂ ਹੀਰਾ ਜਵਾਕ ਤੁਸੀਂ ਬਦਨਾਮ ਕਰਦੇ ਜੇ ਬਾਹਰ ਲੜਾਈ ਹੋਈ ਹੈ ਨਾ ਦੀ ਕੋਈ ਕਾਰਨ ਤੋਂ ਦਾ ਸਿਆਰ ਆਪਦੇ ਮੂੰਹੋਂ ਮਾਤਾ ਨੂੰ ਨਾ ਮਾਪਿਆਂ ਨੂੰ ਤਾਂ ਘਬਰਾਹ ਕਰ ਹੀ ਲੈ ਨਹੀਂ ਸਰ ਕੁਛ ਨਹੀਂ ਸੀ ਜੀ ਮੈਂ ਉੱਥੇ ਬੈਠਾ ਸੀ ਮੈਂ ਦਿੱਲੀ ਨੂੰ ਬਹਿ ਜਾਣਾ ਜਾ ਕੇ ਉੱਥੇ ਜੀ ਠੀਕ ਹੈ ਚਾਹੂ ਪੀ ਲੈਣਾ ਉੱਥੇ ਹੋਟਲ ਆਈ ਨਾਲ ਚਾਹ ਲੈਦਾ ਉੱਥੇ ਬਹਿ ਜਾਣਾ ਦਿੱਲੀ ਚਾਹੂ ਪੀਣਾ ਸਵੇਰ ਜਾ ਕੇ ਉਹ ਆਏ ਤਨ ਚਾਰ ਜਣੇ ਜੀ ਤੇ ਉਹਨਾਂ ਨੇ ਮੈਨੂੰ ਕੁੱਟਣ ਲੱਗ ਗਏ ਜੀ ਕੋਈ ਆਏ ਥੋੜੋ ਕੋਈ ਬੇਵਕੂਫ ਹੁੰਦਾ ਹੈ ਮੰਡੀ 'ਚ ਹਜ਼ਾਰਾਂ ਲੋਕ ਤੁਰੇ ਫਿਰਦੇ ਆ ਤੇ ਉਹ ਕੱਲੇ ਨੂੰ ਕੁੱਟਣ ਲੱਗ ਪਿਆ ਮੈਨੂੰ ਨਾ ਮੈਨੂੰ ਐ ਪਤਾ ਲੱਗੇ ਹੈ ਕੌਣ ਜੀ ਮੂੰਹਲੇ ਡੈਸੀ ਜੀ ਉਹਨਾਂ ਦੇ ਆਹ ਕਿਹੜਾ ਤਰੀਕਾ ਹੋਇਆ ਵੀ ਹੈ ਕੋਣ ਦੇਖ ਜਾਂ ਤਾਂ ਮੇਰੀ ਗੱਲ ਸੁਣ ਵੀ ਜੇ ਮੇਰੇ ਕੋਲ ਆਇਆ ਪਹਿਲੀ ਗੱਲ ਤਾਂ ਮੇਰਾ ਮਸਲਾ ਇਹਨੇ ਦਾ ਪੁਲਿਸ ਦਾ ਮਸਲਾ ਫਿਰ ਪੁਲਿਸ ਕੋਲ ਜਾਂਦੇ ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ ਤੁਸੀਂ ਸਰਪੰਚ ਸਾਹਿਬ ਤਾਂ ਸਾਡੀ ਸੁਣਦਾ ਨਹੀਂਗਾ ਜੀ ਹਾਂ ਇਹ ਹਾਂ ਉਹ ਕਹਿੰਦਾ ਮੈਨੂੰ ਨਹੀਂ ਪਤਾ ਹਰਾਮੀ ਆ ਜੀ ਪੂਰਾ ਜੀ ਕਿੱਥੋਂ ਸੁਣਦਾ ਜੀ ਮਾਂ ਤਾਂ ਦੋ ਤਿੰਨ ਵਾਰੀ ਗੇੜੇ ਕੱਢਾਈ ਜੀ ਸਾਡਾ ਸਰਪੰਚਾ ਤੁਸੀਂ ਮੇਰੇ ਮੂੰਹ ਤੇ ਨਹੀਂ ਆ ਗਏ ਨਹੀਂ ਚੇਰਮੈਨ ਸਾਹਿਬ ਅਸੀਂ ਤਾਂ ਮਾਂ ਮਾਂ ਮੇਰੀ ਆਦੀ ਕਿ ਬਸ ਚੇਰਮੈਨ ਸਾਹਿਬ ਕੋਲੇ ਚਲਣਾ ਉਹਨਾਂ ਕੋਲੇ ਚੱਲਣਾ ਇਹ ਸਰਪੰਚ ਕੋਲੇ ਦੋ ਵ ਯਾ ਤੋ ਮੈਨੂੰ ਤਾਂ ਤੂੰ ਸ਼ੱਕੀ ਲੱਗਦਾ ਐ ਇੱਕ ਪਾਸੇ ਕਹਣਾ ਵੀ ਤਿੰਨ ਚਾਰ ਜਾਣੇ ਬਿਣਾ ਵਜਾ ਮੈਨੂੰ ਕੋਈ ਗਲਤੀ ਹੋਈ ਜੀ ਨਹੀਂ ਚੇਅਰਮੈਨਸ ਚੰਗੇ ਦੀ ਗੱਲ ਦੀ ਅਕਸਰ ਮੇਰੀ ਮਾਂ ਬੁੱਢੀ ਮਸਾ ਦਾ ਗਈ ਉੱਥੇ ਉਹਨਾਂ ਦੇ ਘਰੇ ਪਹਿਲਾਂ ਤਾਂ ਕੁੱਤੇ ਰੱਖੀ ਬੈਠੇ ਹੋ ਸਰਪੰਚ ਕਿਹੜਾ ਤੋਂ ਨਾ ਗਲਾਬ ਸਿੰਘ ਆ ਜੀ ਗਲਾਬ ਸਿੰਘ ਸਰਪੰਚ ਹਾਂ ਜੀ ਅੱਛਾ ਨੰਬਰ ਹੈਗਾ ਗਲਾਬ ਦਾ ਹਾਂ ਜੀ ਹਾਂ ਜੀ ਮੈਂ ਲਾਵਾਂ ਉਹਨੂੰ ਫੋਨ ਕਰੋ ਬਲਾਉ ਜੀ ਨੇੜੇ ਆਪਾਂ ਉਹਦੇ ਨਾਲ ਗੱਲ ਕਰਦੇ ਆ ਐ ਨਹੀਂ ਹੁੰਦਾਗਾ ਪਹਿਲੀ ਗੱਲ ਤਾਂ ਮੈਨੂੰ ਇਹ ਇੱਕ ਗੱਲ ਦੱਸ ਦੇ ਵੀ ਜਿਹੜੀ ਲੜਾਈ ਵਾਲਾ ਮਸਲਾ ਐ ਉਹ ਕੌਣ ਆ ਮੁੰਡੇ ਇਹ ਨਹੀਂ ਗੱਲ ਤੂੰ ਜਾਣਦਾ ਨਾ ਹੋਵੇਂ ਬਣਾ ਵਜਾ ਕੋਈ ਬੈਠੇ ਉਹਨੇ ਘੁੱਟ ਕੇ ਜਾਂਦਾ ਰਿਸਪੌਂਸਰ ਤੁਹਾਡੇ ਨਾਲ ਪਿੰਡ ਦਾ ਮਸਲਾ ਇੱਕ ਤੁਸੀਂ ਜਰਮਨ ਸਾਹਿਬ ਦੇ ਦਫ਼ਤਰ ਆਉਂਗੇ ਜੀ ਹੁਣ ਸ਼ਹਿਰੀਓ ਚਲੋ ਆਜੋ ਜੀ ਫਿਰ 2 ਮਿੰਟਾਂ ਚਾਹੀਦੇ ਹੋ ਹਮੋ ਜਲਦੀ ਆਓ ਨੇੜੀ ਹੈ ਆਪਾਂ ਵੀ ਨਿਕਲਣਾ ਮੁੜ ਕੇ ਮੀਟਿੰਗ ਤੋਂ ਹਾਂ ਜੀ ਉਹਦੇ ਨੇੜੀ ਹੈ ਜੀ ਆਜੋ ਜੀ ਜਲਦੀ ਆ ਜੀ ਸਰ ਅੱਛਾ ਛੋਟੇ ਵੀਰ ਗੱਲ ਸੁਣ ਮੇਰੀ ਐ ਨਹੀਂ ਹੁੰਦਾ ਵੀ ਤੇਰੇ ਬੈਠੇ ਦੇ ਉਹੀ ਗੱਲ ਪਿਆ ਗਿਆ ਕੋਈ ਆਖੇ ਕੋ ਮਸਲਾ ਤਾਂ ਕੋਈ ਨਾ ਕੋਈ ਹੋਊਗਾ ਜਦ ਮੈਨੂੰ ਦੱਸਦੇ ਮੂੰਹ ਬੰਨੇ ਸੀ ਆ ਕੀਤਾ ਸੀ ਇਹ ਗੱਲਾਂ ਦੇਖ ਅਸੀਂ ਸਾਰਾ ਦਿਨ ਇਥੇ ਇਹੀ ਮਸਲੇ ਵੰਦੇ ਰਹਿੰਦੇ ਬੈਠੇ ਰਹਿੰਦੇ ਕੋਈ ਆਗਾ ਕਿਤੇ ਕੋਈ ਹਾਲਾਂਕਿ ਸਾਡੀ ਇਹ ਡਿਊਟੀ ਨਹੀਂ ਪਰ ਸਰਕਾਰ ਚ ਸਾਰਾ ਕੁਝ ਕਰਨਾ ਪੈਂਦਾ ਮਾਤਾ ਦੇ ਅੱਖੀਆਂ ਘਟਾ ਪਾ ਸਕਦੇ ਮੈਨੂੰ ਪਤਾ ਕੋਈ ਹਰਕਤ ਜ਼ਰੂਰ ਹੋਈ ਹੋਊਗੀ ਕਿ ਮਸਲਾ ਦੱਸ ਭਲਾ ਨਹੀਂ ਜੀ ਉਹ ਤਾਂ ਮੇਰੇ ਨਾਲ ਦੇ ਸੀਗੇ ਜੀ ਉਹਨਾਂ ਨੇ ਕਿਤੇ ਕੁੜੀ-ਕੁੜੀ ਛੇੜੀ ਸੀ ਜੀ ਉਹਨਾਂ ਨੇ ਆਇਆ ਵਕਤ ਤੇ ਮੈਂ ਵੀ ਨਾਲ ਆ ਜੀ ਤਾਂ ਘੁੱਟਿਆ ਜਿਨਾਂ ਨੇ ਕੋਈ ਕੁਸ਼ਕੀ ਗੱਲ ਦੱਸਤੀ ਬਦਲ ਗਿਆ ਨਾ ਸਾਰੀ ਗੱਲ ਨਿਕਲਨੀ ਆ ਬਦਲ ਗਿਆ ਹਾਂਜੀ ਇਹਦੀ ਗੱਲ ਚ ਸ਼ੁਰੂ ਤੋਂ ਹੀ ਲੱਗ ਰਹੀ ਹੈ ਮਤਲਬ ਮਸਲਾ ਤਾਂ ਥੋੜਾ ਹੈਗਾ ਨਾ ਕੁੜੀਆਂ ਕੜੀਆਂ ਛੇੜਨ ਵਾਲਾ ਨਹੀਂ ਮੈਂ ਤਾਂ ਨਹੀਂ ਸੁਣਿਆ ਜੀ ਮੈਂ ਤਾਂ ਜਾਂਦਾ ਨਹੀਂ ਉਹ ਤਾਂ ਉਹ ਮੇਰੇ ਨਾਲ ਮਤਲਬ ਉਹ ਬਹਿ ਭੁਜਾਂਦੇ ਜੁੱਥੇ ਹਾਂਜੀ ਉਹ ਆਓ ਸਪੱਨ ਸਾਹਿਬ ਕੀ ਹਾਲ ਹੈ ਮੇਰੇ ਦਾਸ ਨੂੰ ਯਾਦ ਕੀਤਾ ਜੀ ਨਹੀਂ ਨਹੀਂ ਯਾਦ ਆ ਸਾਹਿਬ ਠੀਕ ਹੈ ਤੁਹਾਡੇ ਪਿੰਡ ਦਾ ਮਸਲਾ ਹੈ ਓਏ ਤੁਹਾਨੂੰ ਦੱਸ ਦਣਾ ਮੈਂ ਹੀ ਪਿੰਡ ਦਾ ਮਸਲਾ ਵਈ ਗਾਇਆ ਤੁਹਾਡੇ ਕੋਲ ਇਹ ਮੇਰੇ ਕੋਲ ਦੋ ਤਿੰਨ ਵਾਰੇ ਜਾ ਚੁੱਕੇ ਹਾਂ ਅੱਛਾ ਇਹਨਾਂ ਦਾ ਰੌਲਾ ਕੀ ਹੈ ਰੌਲਾ ਚੇਅਰਮੈਨ ਸਾਹਿਬ ਦੱਸਦਾ ਇੱਕ ਮਿੰਟ ਹੋਰ ਗੱਲ ਚੁ ਸਾਡੇ ਪਿੰਡ 'ਚ ਸ਼ਮਸ਼ਾਨ ਘਾਟ ਬਣਿਆ ਹੋਇਆ ਹੈ ਹਾਂ ਸਾਡੇ ਪਿੰਡ 'ਚ ਪਾਣੀ ਵਾਲੀ ਵਾਟਰ ਸਪਲਾਈ ਟੈਂਕੀ ਬਣੀ ਹੋਈ ਜਿੱਥੇ ਹਾਂ ਦੋ ਜਗ੍ਹਾ ਹੋ ਗਈਆਂ ਹਾਂ ਤੀਜੀ ਜਗ੍ਹਾ ਸਾਡੇ ਪਿੰਡ ਦੀ ਧਰਮਸ਼ਾਲਾ ਹੂੰ ਉੱਥੇ ਬਹੁਤ ਮੁੰਡੇ ਆ ਜਿਹੜੇ ਨਸ਼ਾ ਕਰਦੇ ਪਬਲਿਕ ਪਬਲਿਕ ਸਮਾਧੇ ਪਬਲਿਕ ਥਰੋਜੀ ਸੈਕਟਰ ਬਾਕੇ ਪੀ ਲੀਆਂ ਜਾਂ ਹੋਰ ਕੋਈ ਨਸ਼ਾ ਕਰ ਲਿਆ ਜਾਂ ਗੋਲੀ ਲਾਉਂਦੇ ਜੋ ਵੀ ਗੋਲੀ ਦਾ ਪਾਉਂਦਾ ਉਸ ਤੋਂ ਬਾਅਦ ਕੀ ਕਰਦੇ ਤਿੰਨ ਤਿੰਨ ਜਣੇ ਮੋਟਰਸਾਈਕਲ ਤੇ ਚੜ ਕੇ ਸ਼ਹਿਰ ਨੂੰ ਗੇੜੇ ਲਾਉਂਦੇ ਆ ਆ ਸੈਕਟਰੀ ਸਾਹਿਬ ਉਹੀ ਮਸਲਾ ਹੈ ਹੁਣੇ ਤੋੜਿਆ ਹੁਣੇ ਤੋੜਿਆ ਤਿੰਨ ਮੁੰਡੇ ਮੇਰੇ ਦੋਸਤਾਂ ਦਾ ਮੁੰਡਾ ਹੀ ਸੀ ਇਹ ਤਿੰਨ ਤਿੰਨ ਜਣੇ ਚੜ ਕੇ ਸ਼ਹਿਰ ਨੂੰ ਪਤਾ ਨਹੀਂ ਕੀ ਕਰਦੇ ਆ ਇਹ ਸਕੂਲ ਟਾਈਮ ਪਤਾ ਨਹੀਂ ਕਿਸੇ ਲੜਾਈ ਕਰਦੇ ਆ ਜਾਂ ਕਿਸੇ ਕਿਸੇ ਬੱਚਿਆਂ ਬੁੱੱਚਿਆਂ ਨਾਲ ਗਲਤ ਕੁਲਤ ਮਗਰ ਨੂੰ ਕੀ ਮਗਰ ਜਾਂਦੇ ਆ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਮੇਰੇ ਕੋਲ ਇਹ ਸ਼ਿਕਾਇਤ ਆਈ ਹੈ ਹੂੰ ਵੀ ਇਹੇ ਸ਼ਹਿਰ ਦੇ ਵਿੱਚ ਜਾ ਕੇ ਨਾ ਇਹੀ ਕੰਮ ਕਰਦੇ ਆ ਮਤਲਬ ਮੁੰਡੜਾ ਬਾਜੀ ਕਰਦੇ ਆ ਬਾਜੀ ਕਰਾ ਯਾਰ ਹੁਣ ਦੱਸ ਪਹਿਲੀ ਗੱਲ ਤਾਂ ਮੈਂ ਕਹਿਨ ਨੂੰ ਜੀ ਨਹੀਂ ਕਰਦਾ ਮਾਤਾ ਜੀ ਮੁੰਡੇ ਥੋੜੇ ਤਾਂ ਚਿਹਰਾ ਨਾ ਮੈਨੂੰ ਵੈਸੇ ਨਹੀਂ ਛੇੜੀ ਲੱਗਦਾ ਦੇਖ ਕੇ ਜਿਵੇਂ ਆਪਾਂ ਸਾਰੇ 10 10 ਇਹ ਹਿੰਮਤ ਦੱਸਣਾ ਹੁਣ ਮਾਤਾ ਨੂੰ ਵੀ ਗੁੱਸਾ ਲੱਗੂ ਜੀ ਇਹ ਨਾਲ ਸੀਗਾ ਜੀ ਕੁੜੀ ਕੜੀ ਸੀ ਇਹ ਨਾਲ ਸੀ ਜਦੋਂ ਪਿੰਡੋਂ ਮੁੰਡੇ ਤਿੰਨ ਚਾਰ ਮੁੰਡੇ ਮੋਟਰਸਾਈਕਲ 'ਤੇ ਲੱਗ ਗਏ ਤਿੰਨ ਤਿੰਨ ਜਣੇ ਜੀ ਨੂੰ ਪੁੱਛੇ ਨਾਲ ਇਸ ਤਨ ਜਣੇ ਮੈਂ ਜੀ ਮੈਂ ਨਾਲ ਤਾਂ ਨਹੀਂ ਸੀ ਜਦੋਂ ਛੇੜਦੇ ਸੀ ਮੈਂ ਤਾਂ ਜਿੱਥੇ ਚਾਹ ਪੀ ਜਾਂਦਾ ਮੈਨੂੰ ਕੀ ਪਤਾ ਸੀ ਕੋਈ ਪਾਰਟੀ ਇੱਕ ਹੈ ਗਰੁੱਪ ਇੱਕ ਹੈ ਮਤਲਬ ਹੈ ਤਾਂ ਤੇਰੇ ਮਿੱਤਰ ਹੈ ਨਾ ਨਹੀਂ ਨਹੀਂ ਜੀ ਆ ਜਾਣੇ ਜੀ ਐ ਨਹੀਂ ਚੇਅਰਮੈਨ ਸਮਝੋ ਯਾਰ ਸਰਪੰਚ ਸਾਹਿਬ ਇੱਕ ਦੇਖੋ ਸੋਚਣ ਵਾਲੀ ਗੱਲ ਹੈ ਮੈਂ ਤਾਂ ਹੁਣ ਤੁਸੀਂ ਨੋਟ ਕਰਿਓ ਗੱਲ ਆਪਦੇ ਮੁੰਡੇ ਦੀ ਵੀ ਇਹ ਕਹਿੰਦਾ ਵੀ ਮੈਨੂੰ ਬੈਠੇ ਨੂੰ ਘੁੱਟ ਗਈ ਤੇ ਕੁੜੀਆਂ ਨੂੰ ਛੇੜਨ ਗਏ ਜਾਂਦੇ ਮੇਰੇ ਨਾਲ ਦੇ ਮੁੰਡੇ ਹੁਣ ਆਏ ਹੋ ਸਕਦਾ ਵੀ ਛੇੜਿਆ ਕਿਸੇ ਨੇ ਹੋਰ ਆ ਤੇ ਕੁੱਟ ਕੇ ਇਹਨੂੰ ਥੋੜਾ ਥੋੜਾ ਦਿਲ ਬੰਦਿਆ ਇਸ ਗੱਲ ਨਹੀਂ ਇਸ ਗੱਲ ਦਾ ਪਤਾ ਮੈਂ ਵੀ ਸਹਿਮਤ ਆ ਜੇ ਇਹਨੇ ਕੁੜੀ ਛੇੜੀ ਐ ਤਾਂ ਚਾਪੈ ਇਹਨੀਆਂ ਚਾਹੀਦੀਆਂ ਸੀਂ ਆ ਉਹ ਵੀ ਮਾਂ ਮੈਂ ਛੇੜੀ ਐ ਪਰ ਮੇਰੇ ਕੋਲੇ ਮੰਨਿਆ ਨਹੀਂ ਮੈਂ ਇਹਨੂੰ ਕੁਛ ਵੀ ਰਹੀ ਇਹ ਗੱਲ ਵੀ ਕੋਈ ਕੁਛ ਨਹੀਂ ਗੱਲ ਐ ਮੈਂ ਗੱਲ ਦੱਸਦੇ ਕੀ ਗੱਲ ਐ ਜੇ ਤੂੰ ਸੱਚਾ ਸੀ ਤਾਂ ਤੂੰ ਉਦੋਂ ਹੀ ਮਾਤਾ ਨੂੰ ਆ ਕੇ ਕਹਿੰਦਾ ਜਦੋਂ ਤੇਰੇ ਨਾਲ ਛਰੀਟਾ ਚੁਟਾਈਆਂ ਆਵੰਗੀਆਂ ਸੀਂਗਾ ਤੇ ਤੂੰ ਉਦੋਂ ਆ ਕੇ ਦੱਸਦਾ ਮਾਤਾ ਨੂੰ ਤੜਕੇ ਪੁਲਿਸ ਆਈ ਤੇ ਮਾਤਾ ਨੂੰ ਪਤਾ ਲੱਗਿਆ ਵੀ ਇਹ ਕੁੜੀਆਂ ਛੇੜਦੇ ਸਰ ਮੈਂ ਥੋੜਾ ਛੇੜਦਾ ਸੀਗੇ ਜੀ ਯਾਰ ਛੋੜੇ ਵੀ ਮੇਰੀ ਗੱਲ ਸੁਣ ਲੈ ਇੱਕ ਉਹ ਮੇਰੇ ਨਾਲ ਦੇ ਸੀਗੇ ਜੀ ਮੇਰੀ ਗੱਲ ਸੁਣ ਲੈ ਪਹਿਲੀ ਗੱਲ ਤਾਂ ਮਾਤਾ ਜੀ ਐ ਦੋਸੇ ਵੀ ਹੁਣ ਸਾਡੇ ਤੋਂ ਤੁਸੀਂ ਕੀ ਚਾਹਣੇ ਹੋ ਇਹਦੇ ਨਾਲ ਤਾਂ ਬਾਅਦ ਚ ਗੱਲ ਕਰਾਂ ਮੈਂ ਤਾਂ ਕਹਿੰਨੀ ਪੁੱਤੇ ਤਾਂ ਕਿਸੇ ਹਿਸਾਬ ਨਾਲ ਟਕਾ ਕਰਦੇ ਹੋ ਤੇ ਸਾਸਿ ਤੈਨੂੰ ਜੋ ਕਰ ਰਹੀ ਸੀ ਤਾਂ ਨੱਕ ਵੜਾ ਕੇ ਤਰਤਾ ਹੁਣ ਸਰਪੰਚ ਮੁਰੇ ਵੀ ਜਿਸ ਤਰ੍ਹਾਂ ਬੋਲਣਗੇ ਮੈਂ ਇਹ ਕੀ ਪਹਿਲੀ ਗੱਲ ਤਾਂ ਤੁਹਾਡੇ ਸਾਹਮਣੇ ਸਰਪੰਚ ਉਹਨੇ ਸਰਪੰਚ ਬਾਰੇ ਕੀ ਆਖਿਆ ਚੰਗਾ ਖਰਾਬ ਵੀ ਐ ਅੱਜ ਆਪਾਂ ਦਰਤਿਆਂ ਨੇ ਮੈਂ ਕਿਹਾ ਸਰਪੰਚ ਸਾਹਿਬ ਬੋਲ ਜਾਂਦੇ ਦੇਖੋ ਜੀ ਮੈਂ ਹੰਦਦਾ ਮੇਰੀ ਗੱਲ ਸੁਣ ਹ ਅਸੀਂ ਆਪੇ ਹਰਾਮੀ ਪਹਿਲੀ ਗੱਲ ਤਾਂ ਇਹੋ ਜੇ ਮਸਲਿਆਂ ਵਿੱਚ ਅਸੀਂ ਮਗਰ ਜਾਵਾਂਗੇ ਤਾਂ ਅਸੀਂ ਆਪੇ ਹਰਾਮੀ ਮੈਂ ਆਪ ਮੈਂ ਖੁਦ ਨਹੀਂ ਜਾਂਦਾ ਹਰਾਮੀ ਹੋ ਜਾਂਦੇ ਦੂਜੀ ਗੱਲ ਤੁਹਾਨੂੰ ਮੈਂ ਜਦੋਂ ਮੈਂ ਇਲੈਕਸ਼ਨ ਲੜਿਆ ਇਹਨਾਂ ਦਾ ਤਾਂ ਜੇ ਇੱਕ ਨੰਬਰ ਦਾ ਕੰਮ ਮੈਂ ਤਾਂ ਵੀ ਨਾ ਦੇ ਮਗਰ ਜਾਂਦਾ ਕੀ ਗੱਲ ਇਹਨਾਂ ਨੂੰ ਪੁੱਛੋ ਇਲੈਕਸ਼ਨ ਵੇਲੇ ਜੀ ਮੈਂ ਇਹਨਾਂ ਦੀਆਂ ਘਰੇ ਜਾ ਕੇ ਮੇਨਤਾਂ ਕੀਤੀਆਂ ਮੈਂ ਕਿਹਾ ਜੀ ਮੇਰਾ ਖਿਆਲ ਰੱਖ ਕੇ ਵੋਟ ਮੈਨੂੰ ਬਾਇ ਇਹ ਕਹਿੰਦੇ ਜੀ 2000 ਰੁਪਇਆ ਪਰ ਵੋਟ ਦਾ ਲਵਾਂਗੇ ਸੀ ਇਹਨਾਂ ਦੀਆਂ ਸੀ 5 ਵੋਟਾਂ ਇਕਨੇ ਦੇ ਫਾਦਰ ਸਾਹਿਬ ਤੇ ਇੱਕ ਮਾਤਾ ਬੈਠੀ ਤਿੰਨ ਤੇ ਦੋ ਹਜੇ ਕਿਨੇ ਦੀ ਸਿਸਟਰ ਦੀ ਮੈਰਿਜ ਹੋ ਗਈ ਉਹ ਵੀ ਉਦੋਂ ਪਿੰਡੀ ਸੀਗੀ ਅੱਛਾ ਹਾਂ ਤੇ ਇਹਨਾਂ ਦੀਆਂ ਪੰਜ ਬੋਟਾਂ ਇਹਨਾਂ ਨੇ 10000 ਮੈਂ ਕਹਾਂ ਤੁਸੀਂ ਘੱਟ ਲੈ ਹੋ ਗਿਆ ਹਾਂ ਖਰਚੇ ਹੋਰ ਵੀ ਬਹੁਤ ਹੁੰਦੇ ਆ ਅੱਛਾ ਇਹਨਾਂ ਨੇ ਮੈਂ ਕਿਹਾ ਕੱਟ ਲੈ ਲੋ ਹਾਂ ਇਹਨਾਂ ਨੇ ਪੂਰਾ 5 ਵੋਟਾਂ ਦਾ 10000 ਰੁਪਏ ਲਿਆ ਅਸੀਂ ਤਾਂ ਕਿਹੜਾ 10000 ਰੁਪਏ ਲੈ ਲੈ ਇਹਨੇ ਤੂੰ ਗਿਣ ਕੇ ਦਿੱਤਾ ਮੈਨੂੰ ਹਾਂ ਖਾ ਮੇਰੇ ਮੂਰੇ ਕੰਨ ਕਾ ਦੱਸਣਾ ਕਿਹੜੇ ਗੇ ਤੇਰੇ ਬੰਦੇ ਇੱਕ ਮਿੰਟ ਨਹੀਂ ਚੇਅਰਮੈਨ ਸਾਹਿਬ ਸਾਨੂੰ ਜਵੇਂ ਬਦਨਾਮ ਕਰੀ ਜਾਂਦੇ ਆ ਅੱਜ ਤੱਕ ਉਹਦੇ ਬਾਅਦ ਤੱਕ ਪੈਸੇ ਲਏ ਨਹੀਂ ਮੇਰੇ ਕੋਲੇ ਫੋਟੋ ਆ ਤੇ ਮੇਰੇ ਕੋਲੇ ਲਿਸਟ ਹੁਣ ਦਿਖਾਉਣ ਨੂੰ ਦੋ ਪਹੁੰਚੇ ਡਸਟਾ ਬਣਾਉਣ ਨਾਲੇ ਹੋਰ ਜਿਹੜੇ ਤੇਰਾ ਚਮਚੇ ਹੋਣਗੇ ਨਾਲ ਪੀਂਦੇ ਖਾਂਦੇ ਹੋਣਗੇ ਇਹ ਨਹੀਂ ਹੁੰਦਾ ਦੇਖੋ ਜੀ ਜੀ ਅਸੀਂ ਪੈਸੇ ਕਿਸੇ ਤੋਂ ਨਹੀਂ ਮੇਰੀ ਗੱਲ ਸੁਣੋ ਇਹਨਾਂ ਦੀਆਂ ਫੋਟੋਆਂ ਪੈਸੇ ਲੈਂਦਿਆਂ ਦੀਆਂ ਮੇਰੇ ਗਰੁੱਪ ਨੇ ਖਿੱਚੀਆਂ ਹੋਈਆਂ ਇਹਨਾਂ ਰਾਤ 'ਚ ਪੈਸੇ ਬਣਾਉਂਦੇ ਆ ਦੇਖੋ ਆ ਲੋ ਆ ਲੋ ਆ ਹੁਣ ਇਹ ਚਿਹਰਾ ਮਾਤਾ ਜੀ ਦਾ ਹੈ ਇਹ ਪੰਜੇ ਵੋਟਾਂ ਇਹਨਾਂ ਦੀਆਂ ਉਹ ਮੁੰਡੇ ਦੀ ਸ਼ਕਲ ਵਿੱਚ ਆ ਗਈਆਂ ਵਸੋ ਜੀ ਹਮਾ ਦਾ ਇਹ ਦੇਖੋ ਆ ਸਾਫ ਆ ਤਾਂ ਚਲ ਬੋ ਤਾਂ ਫੇਰ ਕੀ ਹੋ ਗਿਆ ਜੇ ਅਸੀਂ ਪੈਸੇ ਲੈ ਲੇ ਤਾਂ ਇਹਨਾਂ ਨੇ ਵੀ ਫੇਰੇ 5 ਸਾਲ ਪਹਿਲਾਂ ਖਾ ਖਾਦੇ ਹੀ ਆ ਜੇ ਅਸੀਂ ਹੁਣ ਲੈ ਲੇ ਇੱਕ ਵਾਰ ਤਾਂ ਫੇਰ ਕੀ ਲੈ ਫਰਕ ਪੈਣੀ ਨਹੀਂ ਪੀ ਹੈਗੀ ਟਾਈਮ ਬਰਬਾਦ ਕਰਦੇ ਆ ਹੁਣ ਦੇਖੋ ਪਹਿਲਾਂ ਥੋੜਾ ਮੁੰਡਾ ਮੁੱਕਰ ਗਿਆ ਵੇ ਮੂੰਹ ਬੰਦ ਕੇ ਤੇ ਮੇਰੇ ਕੋਟ ਕੇ ਮੈਨੂੰ ਪਤਾ ਨਹੀਂ ਮੈਂ ਬੰਦ ਕੇ ਨਾ ਆਉਦੀ ਨਾਲ ਵੀ ਅਸੀਂ ਤਾਂ ਹਾਂ ਠੀਕ ਹੈ ਮੇਰੇ ਨਾਲ ਦੇ ਕੁੜੀਆਂ ਮਗਰ ਗਏ ਤੇ ਕੁੱਟ ਕੇ ਮੈਨੂੰ ਜਿਹੜਾ ਕੁੜੀਆਂ ਸੀਗੀਆਂ ਹੁਣ ਤੁਸੀਂ ਪਹਿਲਾਂ ਕਿਹਾ ਵੀ ਅਸੀਂ ਇਹੋ ਜਿਹੇ ਪੈਸੇ ਦਾ ਕੀ ਕਰਨਾ ਕਦੋਂ ਸਾਨੂੰ ਪੈਸੇ ਦੇਦੇ ਹੁਣ ਜਦੋਂ ਵੀ ਫੋਟੋ ਵੀ ਖਿੱਚ ਲਈ ਉਹਨੇ ਕਹੇ ਤਰੀਕੇ ਤਾਂ ਹੁਣ ਤੁਸੀਂ ਕਿਹਾ ਵੀ ਨਹੀਂ ਆਇਆ ਇਹ ਤਾਂ ਫਿਰ ਹੁਣ ਸਾਰੇ 5 ਸਾਲ ਸਾਰੇ ਵਾ ਤਾਂ ਖਾਨ ਵਾਲੇ ਥੋੜੇ ਹੁੰਦੇ ਆ 70 ਸਾਲ ਵਾਲੀਆਂ ਗੱਲਾਂ ਕਹੀਆਂ ਮਾਤਾ ਜੀ ਹੁਣ ਉਹ ਜ਼ਮਾਨੇ ਉਹ ਤਾਂ ਗੀਆਂ ਪੁੱਤ ਪਰ ਅਸੀਂ ਹੁਣ ਤੱਕ ਪੈਸੇ ਕਿਸੇ ਦੇ ਨਹੀਂ ਸੀਗੇ ਨਹੀਂ ਥੋੜੇ ਹੁਣ ਤੁਸੀਂ ਮੈਨੂੰ ਫਿਰਦੇ ਹੁਣ ਤੱਕ ਨਹੀਂ ਲਏ ਜਨਪਤ ਕੋਈ ਗਾ ਨਹੀਂ ਸਾਡਾ ਨਹੀਂ ਕੰਮ ਕਰਦਾ ਹੋਰ ਤਾਂ ਕਰੇ ਸਾਰੇ ਪਿੰਡ ਤਾਂ ਹੀ ਨਹੀਂ ਕਰ ਰਹੇ ਕੰਮ ਇਹ ਸਾਰੇ ਪਿੰਡ ਦੇ ਕੋਈ ਪਿੰਡ ਦੀ ਛੱਡੋ ਜੀ ਪਿੰਡ ਦੀ ਕੋਈ ਕੋਈ ਜਣੀ ਨਹੀਂ ਬੰਨਦੀ ਕੋਈ ਨਾੜੀ ਨਹੀਂ ਬੰਨਦੀ ਉੱਥੇ ਖੜਾ ਕੰਮ ਕੋਈ ਬੰਦਾ ਨਹੀਂ ਪਿੰਡ ਦਾ ਐਸਾ ਜਿਹੜਾ ਆਪਣੇ ਤੋਂ ਬਿਨਾ ਆਪਣੇ ਤੇ ਨਰਾਸ਼ ਜਾਵੇ ਆਪਣੇ ਘਰ ਕੋਈ ਥਾਣੇ ਦਾ ਕੰਮ ਹੋਵੇ ਪਿੰਡ ਜਾ ਕੇ ਤੁਸੀਂ ਜਾਣੇ ਹੋ ਪਿੰਡ ਦੇ ਵਿੱਚ ਹਾਂ ਬਿਲਕੁਲ ਕਿਸੇ ਅੱਜ ਤੱਕ ਕੋਈ ਲਾਂਭ ਆਇਆ ਨਹੀਂ ਮੈਨੂੰ ਹੈ ਮੈਨੂੰ ਨਹੀਂ ਲਾਂਭ ਆਇਆ ਸਰਪੰਚ ਦਾ ਕੋਈ ਜ਼ਰਰੀ ਗੱਲ ਲੱਗਦਾ ਦੱਸੋ ਮੈਨੂੰ ਕਿਸੇ ਲਾਂਭ ਆਇਆ ਜਿਹੜੇ ਬੰਦੇ ਆ ਨੇ ਆਪਣੇ ਕੋਲੋਂ ਪੈਸੇ ਲਏ ਪੈਸੇ ਤਾਂ ਲੈ ਕੇ 10000 ਰ ਉਹ ਮੇਰਾ ਦੋਸਤ ਸਿਕ ਬਹੁਤ ਮਿੱਤਰ ਪਿਆਰਾ ਹੂੰ ਉਹਨੇ ਮੈਨੂੰ ਕਿਹਾ ਮੈਂ ਠੀਕੇ ਤੋਂ ਜਾਂ ਤੋਂ ਥੋੜੀ ਮੋਟੀ ਸ਼ਰਾਬ ਲੈ ਆ ਤੇ ਪਿੰਡ ਵਾਲਿਆਂ ਦੀ ਸੇਵਾ ਬਣ ਕੇ ਇਹ ਕਹਿੰਦੇ ਜੀ ਸਾਡੇ ਘਰੇ ਆਦਾ ਅਸੀਂ ਨਹੀਂ ਥੋੜੇ ਘਰੇ ਸ਼ਰਾਬ ਪੀਣ ਦੇ ਸਾਡੇ ਦਾ ਘਰੇ ਭੇਜੋ ਫਿਰ ਅਸੀਂ ਇੱਕ ਦੋ ਬੋਤਲਾਂ ਵੇਚੀਆਂ ਇਹਨਾਂ ਨੇ ਵਾਪਸ ਕੀਤੀਆਂ ਅੱਛਾ ਕਹਿੰਦੇ ਇੰਗਲਿਸ਼ ਦੀ ਪੇਟੀ ਵਜੋ ਅਸੀਂ ਇੱਕ ਬੋਤਲ ਮੰਗਦੇ ਆ ਕੱਤੋਂ ਹੀ ਛੱਡੋ ਸਰਪੰਚ ਸਾਹਿਬ ਚਾਰ ਮੈਂ ਸਾਹਿਬ ਪਤਾ ਛੱਡੋ ਵਾਲੀ ਗੱਲ ਨਹੀਂ ਸੀ ਜਦੋਂ ਨਾ ਜਦੋਂ ਛੱਡੋ ਵਾਲੀ ਗੱਲ ਨਹੀਂ ਜਦੋਂ ਅਸੀਂ ਇਲੈਕਸ਼ਨ ਲੜਦੇ ਹਾਂ ਤੁਸੀਂ ਪੈਸੇ ਵੀ ਲੈ ਲੇ ਤੁਸੀਂ ਸ਼ਰਾਬ ਵੀ ਬਗਾਲੀ ਹੁਣ ਕੋਈ ਕਹਿੰਦਾ ਭੁੱਕੀ ਦੇ ਜੋ ਪੋਸਟ ਦੇ ਜੋ ਕੋਈ ਕਹਿੰਦਾ ਸ਼ਰਾਬ ਦੇ ਜੋ ਕੋਈ ਕਹਿੰਦਾ ਪੈਸੇ ਦੇ ਜੋ ਕੋਈ ਕਹਿੰਦਾ ਆਹ ਕਰਦੇ ਉਹ ਕਰ ਜਦੋਂ ਤੁਸੀਂ ਵੋਟਾਂ ਦਾ ਮੁੱਲ ਪਾਉਣ ਲੱਗ ਪੋਗੇ ਤਾਂ ਫਿਰ ਕੰਮ ਦੀ ਝਾਕ ਤੁਹਾਨੂੰ ਕੀ ਲੱਗਦੀ ਕੰਮ ਕਿਉਂ ਕਰੂਗਾ ਤੁਹਾਡਾ ਬੰਦਾ ਇਹ ਇਹ ਤਾਂ ਮੰਗੇ ਸੀਗੇ ਜੀ ਇਹ ਥਾਣੇ 'ਚ ਜਾ ਕੇ ਸਾਨੂੰ ਤਾਂ ਕਹਿੰਦੇ ਪੈਸੇ ਨਹੀਂ ਲੱਗਦੇਗੇ ਉੱਥੇ ਕਹਿੰਦੇ ਥਾਣੇਦਾਰ ਇੰਨੇ ਪੈ ਅਸਲ ਨਹੀਂ ਕਸੂਰ ਹੁਣ ਸਰਪੰਚ ਦਾ ਨਹੀਂ ਦੇ ਸਰਪੰਚ ਨੇ ਤੁਹਾਨੂੰ ਜਵਾਬ ਦੇ ਦਿੱਤਾ ਤਾਂ ਮੈਨੂੰ ਪਤਾ ਤੁਹਾਡਾ ਡੇਢ ਕਿਲਾ ਵੇਖਿਆ ਸੀ ਮੈਂ ਤੁਹਾਨੂੰ ਦੱਸਦਾ ਜੀ ਜੇ ਮੰਨ ਕੇ ਚੱਲੋ ਮੈਂ ਠਾਣੇ ਵਿਚਾਰੀ ਕਿਸੇ ਦਾ ਕੰਮ ਕਰਾਉਣਾ ਨਾ ਚੇਅਰਮੈਨ ਸਾਹਿਬ ਤੁਹਾਨੂੰ ਵੀ ਪਤਾ ਵੀ ਵੰਗਾਰਾ ਬਹੁਤ ਕਰੀਏ ਨਹੀਂ ਮੇਰੇ ਤੇ ਇੱਕ ਕਹਾਣੀ ਦਤ ਹੈ ਵੀ ਮੈਂ ਤਾਂ ਕਦੇ ਸੱਚੀ-ਮੁੱੱਚੀ ਮੈਂ ਕਦੇ ਸਭ ਜੀ ਮੈਂ ਮੈਂ ਸਬਜੀ ਵਾਲੇ ਕੋਲ ਚਲਾ ਜਾਵਾਂ ਮਹਿਕਮਾ ਵੰਗਾਰ ਪਾਈ ਨਹੀਂ ਬਹੁਤ ਸਰਕਾਰੀ ਨਹੀਂ ਸਰ ਸਾਹਿਬ ਤਾਂ ਹੈ ਪਰ ਤੁਹਾਨੂੰ ਮੇਰੇ ਬਾਰੇ ਪਤਾ ਹੈ ਹਨਾ ਵੀ ਮੈਂ ਜਿੰਨੇ ਦੀ ਚੇਅਰਮੈਨ ਹੀ ਮਿਲੀ ਐ ਮੈਂ ਕਦੇ ਸਬਜੀ ਵਾਲੇ ਕੋਲ ਫਰੂਟ ਵਾਲੇ ਕੋਲ ਕਰਿਆਨੇ ਵਾਲੇ ਕੋਲ ਕਿਸੇ ਕੋਲ ਮੈਂ ਨਹੀਂ ਕਦੇ ਜਾ ਕੇ ਆਖਿਆ ਤੁਹਾਡੀ ਤੁਹਾਡੀ ਤਾਂ ਨਹੀਂ ਗੱਲ ਕਰ ਰਿਹਾ ਉਹ ਯਾਰ ਸਬਜੀ ਪਾ ਜੀ ਚਲੋ ਕਰਵਾਉਣਾ ਪੋਗਾ ਕੰਮ ਤਾਂ ਥੋੜਾ ਹਾਂਜੀ ਇਥੇ ਵਾਲਾ ਕੰਮ ਤੁਸੀਂ ਕਰਵਾ ਕੇ ਦਿਓ ਸਾਨੂੰ ਤਾਂ ਥੋੜੇ ਤੇ ਬਹੁਤ ਐ ਆਸ ਲੈ ਕੇ ਆਇਆ ਹਾਂ ਤੁਹਾਡੇ ਕੋਲੇ ਵੀ ਸਾ ਮੇਰੇ ਪੁੱਤ ਦਾ ਖੜਾ ਛੜਾਉ ਬੀਸੇ ਸਾਹਿਬ ਨਾਲ ਇਨੀ ਜੋਗਰਾ ਹੈ ਨਹੀਂ ਇਹ ਮਾਤਾ ਇੱਕ ਚੀਜ਼ ਹੁਣ ਮੈਂ ਤੁਹਾਨੂੰ ਆਖੂਗਾ ਨਾ ਤੁਹਾਨੂੰ ਫੇਰ ਉਹੀ ਗੱਲ ਲੱਗਣੀ ਹੈ ਹਾਂਜੀ ਵੀ ਚੇਰਮੈਨ ਪਤਾ ਨਹੀਂ ਸਾਡੇ ਕੋਲ ਪੈਸੇ ਮੰਗਦਾ ਠੀਕ ਹੈ ਕਿਉਂਕਿ ਕੰਮ ਨਾ ਇੱਥੇ ਸਾਡੇ ਕੋਲ ਦਿਨ ਦੇ ਵਿੱਚ 20 ਬੰਦੇ ਆ ਜਾਂਣ 15 ਬੰਦਿਆਂ ਦਾ ਕੰਮ ਕਰਕੇ ਤੋਰ ਦਈਏ ਪੰਜ ਬੰਦਿਆਂ ਦਾ ਕੰਮ ਉਹ ਹੋਵੇ ਜਿਹੜਾ ਜਾਂ ਤਾਂ ਅਗਲਾ ਨਜਾਇਜ਼ ਕਰਵਾਉਣਾ ਚਾਹਦਾ ਕਿਉਂ ਸੈਕਟਰੀ ਸਾਹਿਬ ਵੀ ਆਹ ਕੰਮ ਜੀ ਜਿਹੜਾ ਨਾ ਤਾਂ ਕਾਨੂੰਨ ਦੇ ਦੇਰੇ ਚਾਹੁੰਦਾ ਨਾ ਸਾਡੇ ਦੇਰੇ ਚਾਹੁੰਦਾ ਵੀ ਕਹਿ ਹੀ ਨਹੀਂ ਸਕਦੇ ਯਾਰ ਕੰਮ ਹੀ ਗਲਤ ਅਸੀਂ ਕਿਉਂ ਕਰਵਾਵਾਂਗੇ ਉਹ ਬੰਦੇ ਫਿਰ ਬਾਹਰ ਜਾ ਕੇ ਕਹਿੰਦੇ ਆ ਜਦੋਂ ਸਰਪੰਚ ਕੋਲੇ ਗਏ ਤਾਂ ਕਹਿਣਗੇ ਉਹ ਸਰਪੰਚ ਝਾਕ ਕਰਦਾ ਚਾਰ ਪੈਸਿਆਂ ਦੀ ਝਾਕ ਕਰਦਾ ਤਾਂ ਨਹੀਂ ਤੁਰਦਾ ਨਾਲ ਝੂਠਾ ਝਾਕ ਕਰਦਾ ਝੂਠਾ ਸਾਡੇ ਕੋਲ ਆ ਗਏ ਤਾਂ ਤਾਂ ਹੁਣ ਸਾਨੂੰ ਵੀ ਹਦਾਇਤਾਂ ਹੁੰਦੀਆਂ ਵੀ ਕੰਮ ਕਰਵਾਓ ਲੋਕਾਂ ਦੇ ਠੀਕ ਹੈ ਵੀ ਵੀ ਵੋਟ ਵੋਟਾ ਪਾਜਾ ਲੋਕਾਂ ਨੇ ਫਿਰ ਕਹਿਣਗੇ ਜੇ ਇਥੋਂ 20 ਤੋਂ ਨਾ ਸੀ ਆਖੀਏ ਤੁਹਾਡੇ ਕੰਮ ਦਾਣਾ ਉਹਨਾਂ ਨੇ ਬਾਹਰ ਜਾ ਕੇ ਸਾਡੀ ਇਹ ਭੰਡੀ ਪ੍ਰਚਾਰ ਕਰਨੀ ਹੁੰਦੀ ਹੈ ਉਹ ਚੇਅਰਮੈਨ ਹੱਟ ਭਾਦਦਾ ਹੈ ਚੇਅਰਮੈਨ ਨੂੰ ਪੈਸਿਆਂ ਦੀ ਝਾਕ ਹੈ ਠੀਕ ਹੈ ਹੁਣ ਚੇਅਰਮੈਨ ਨੇ ਪੈਸੇ ਕੀ ਕਰਨੇ ਜੇ 15 ਬੰਦੇ ਦਾ ਕੰਮ ਹੋਵੇ ਪੰਜਾਂ ਦਾ ਹੋਣ ਵਾਲੇ ਹੱਥ ਤੇ ਕਿਵੇਂ ਹੋਊਗਾ ਕੀ ਤਾਂ ਹੈਗਾ ਜੀ ਮਾਦਾ ਜੀ ਕੰਮ ਥੋੜਾ ਹੈਗਾ ਕਸੂਤਾ ਅੱਛਾ ਜੀ ਠੀਕ ਹੈ ਤੇ ਸਿੱਧੀ ਗੱਲ ਵੀ ਮੇਰੇ ਨਹੀਂ ਆਤ ਠੀਕ ਹੈ ਮੈਂ ਕੁਝ ਖਾਣਾ ਨਹੀਂ ਕੁਝ ਘਟਣਾ ਨਹੀਂ ਇਹਦੇ ਵਿੱਚੋਂ ਕੰਮਵਾਵਾ ਹੀ ਕਰਵਾ ਦੂ ਕਰਨਾ ਅੱਛਾ ਜੀ ਠੀਕ ਹੈ ਤੇ ਪਰ ਆ ਸੈਕਟਰੀ ਸਾਹਿਬ ਬੈਠੇ ਕੋਲੇ ਸਪੈਂਸ ਸਾਹਿਬ ਬੈਠੇ ਆ ਪਈਆ 500 ਨਹੀਂ ਜੀ ਹਮ ਤਾਂ ਤੁਸੀ ਕਹਿੰਦੇ ਸੀ ਕਿ ਪੈਸਾ ਲੱਗਦਾ ਹੀ ਜਿੰਗਾ ਤੁਹਾਡੇ ਕੰਮ ਤੇ ਤੁਹਾਡਾ ਕੰਮ ਮੈਂ ਕਰਕੇ ਤੋਰੂਗਾ ਤੇ ਹੁਣ ਤੁਸੀਂ ਵੀ ਕਹੀ ਜਾਂਦੇ ਸਰਪੰਚ ਨਾ ਰਲ ਕੇ ਨਹੀਂ ਸਰਪੰਚ ਨਾ ਰਲਣ ਵਾਲੀ ਗੱਲ ਨਹੀਂ ਸਰਪੰਚਰ ਦਾ ਹਰਾਮੀ ਕਹਦਾ ਤੁਹਾਡੇ ਮੁੰਡੇ ਨੇ ਆਉਂਦੇ ਆ ਸਰ ਮਾਤਾ ਚਲੋ ਫਿਰ ਇਹੋ ਜਿਹਾ ਇਹੋ ਜਿਹਾ ਤੁਸੀਂ ਮੈਨੂੰ ਪੱਗ ਬਣਾਦਦੇ ਨੇ ਬਾਹਰ ਜਾ ਕੇ ਵੀ ਚੇਅਰਮੈਨ ਨੇ ਆਇਆ ਕਰਦਾ ਚੇਅਰਮੈਨ ਨੇ ਬਦਨਾਮ ਤਾਂ ਸੀ ਹੋਣਾ ਹੀ ਹੋਣਾ ਨਹੀਂ ਜੀ ਤੁਹਾਡੀ ਤਾਂ ਬਹੁਤ ਸੋਭਾ ਸੁਣ ਕੇ ਆਏ ਆ ਪਰ ਬੰਦਿਆ ਤਾਂ ਪੈਂਦੀਆਂ ਜਾਂ ਤਾਂ ਖੋਟਿਆ ਕਰਕੇ ਅਫਸਰ ਕੱਢਦੇ ਆਏ ਆ ਉਹਨੂੰ ਤਾਂ ਕੰਮ ਕਰਨਾ ਪਊਗਾ ਮੇਰੀ ਮਿਹਨਤ ਹੈ ਨਹੀਂ ਬਾਬਾ ਜੀ ਮੈਂ ਨਾ ਕਰੋ ਮੇ ਵੀ ਜਦੋਂ ਸਾਡੇ ਬੰਦੇ ਤੁਹਾਡੇ ਕੋਲ ਚੱਲ ਕੇ ਜਾਂਦੇ ਆਂ ਕਿਤੇ ਮੈਂ ਨਹੀਂ ਕਹਿੰਦਾ ਵੀ ਮੇਰੇ ਕਲੇ ਸਾਡੀ ਪਾਰਟੀ ਦੇ ਕਿਸੇ ਵੀ ਪਾਰਟੀ ਦਾ ਬੰਦਾ ਜਾਂਦਾ ਜਦੋਂ ਤੁਸੀਂ ਮੂੰਹ ਡੱਡ ਕੇ ਖੜ ਜਾਂਦੇ ਹੋ ਵੀ ਭਾਈ 3000 ਲੈਣਾ ਬੋਟ ਦਾ ਅੰਗਰੇਜ਼ੀ ਦੀ ਪੇਟੀ ਲੈਣੀ ਹੈ ਦੇਸੀ ਦਾ ਸਾਡਾ ਮੁੰਡਾ ਸਾਡਾ ਬੰਦਾ ਪੀਂਦਾ ਨਹੀਂਗਾ ਅਸੀਂ ਵੀ ਤਾਂ ਉੱਥੇ ਤੁਹਾਡੇ ਕੋਲੇ ਘਰੇ ਜਾ ਕੇ ਬੇਨਤੀ ਕੀਤੀ ਸੀ ਬੇਨਤੀ ਕਰਦੇ ਅਸੀਂ ਜਾ ਕੇ ਸੋਚਦੇ ਜੀ ਫੈਕਟਰੀ ਸਾਹਿਬ ਜਿੰਨੀ ਉਮੀਦ ਹੁਣ ਇਹ ਲੈ ਕੇ ਆਏ ਅਸੀਂ ਇਹ ਤੋਂ 10 ਗੁਣਾ ਵੱਧ ਉਮੀਦ ਲੈ ਕੇ ਜਾਂਦੇ ਆ ਜੇ ਤੁਸੀਂ ਸਾਡੇ ਖਾਤੇ ਖਾਲੀ ਨਾ ਕਰੋ ਠੀਕ ਹੈ ਹਾਲਾਂਕਿ ਮੈਂ ਤਾਂ ਮੈਨੂੰ ਤਾਂ ਠੀਕ ਹੈ ਮੇਰੀ ਕਾਬਲੀਅਤ ਸਿਰਫ ਤੇ ਚੇਅਰਮੈਨ ਹੀ ਮੈਂ ਤਾਂ ਮੈਨੂੰ ਕੋਈ ਬੋਰਡ ਦੀ ਮੰਗਣੀ ਵੀ ਕੁਝ ਨਹੀਂ ਸਰਪੰਚ ਵੋਟ ਮੰਗਦਾ ਐ ਐਮਐਨਏ ਨੇ ਬੰਨਾ ਉਹਨੇ ਵੋਟ ਮੰਗਣੀ ਐ ਐਮਪੀ ਨੇ ਬੰਨਾ ਉਹਨੇ ਵੋਟ ਮੰਗਣੀ ਸਾਹਮਣੇ ਵੋਟਾਂ ਮੰਗਣੀਆਂ ਨਾ ਉਦੋਂ ਜ਼ਿਆਦਾਤਰ ਲੋਕਾਂ ਦੇ ਮੂੰਹ ਟੱਡੇ ਹੁੰਦੇ ਆ ਜੀ ਜਦੋਂ ਵੋਟਾਂ ਮੁੱਲ ਵਿਕਣ ਗਈਆਂ ਤਾਂ ਕੋਈ ਐਮਪੀ ਕੋਈ ਐਮਐਨਏ ਕੋਈ ਸਰਪੰਚ ਕੋਈ ਜਿਹੜਾ ਮਰਜ਼ੀ ਚੋਲ ਲਿਆ ਤੁਸੀਂ ਤੁਹਾਡਾ ਕੰਮ ਕਿਉਂ ਕਰੂਗਾ ਜੀ ਉਹ ਠੀਕ ਹੈ ਹੁਣ ਮੈਂ ਤੁਸੀਂ ਮੇਰੇ ਸਰਪੰਚ ਦੀ ਮੇਰੇ ਮੂੰਹ ਤੇ ਬੇਇੱਜ਼ਤੀ ਕਰਤੀ ਆਉਂਦੇ ਆ ਸਰ ਵੀ ਤੁਹਾਡੇ ਮ ਤੇ ਮਾਤਾ ਜੀ ਮੇਰੇ ਹਰਮੀਆ ਜੀ ਫਬਰ ਇੱਕ ਪੈਟੀ ਸ਼ਰਾਬ ਦੀ ਭੇਜਤੀ 10000 ਰੁਪਇਆ ਭੇਜਤਾ ਸੀ ਹਰਮੀਆ ਜੀ ਜੇ ਅਸੀਂ ਇਹਨਾਂ ਦੇ ਮਗਰ ਜਾਵਾਂਗੇ ਤੇ ਗਾਂ ਵਾਲੇ ਸਾਨੂੰ ਹਰਮੀਆ ਕਹਿਣਗੇ ਵੀ ਦੇਖ ਕਿਹੋ ਜੇ ਕੰਮ ਕਰਦਾ ਮੁੰਡਾ ਤੇ ਤੁਸੀਂ ਸਰਪੰਚ ਸਾਹਿਬ ਨੂੰ ਜਾ ਕੇ ਮਗਰਾ ਕੇ ਨਾ ਬਿਲਕੁਲ ਨਾਲੇ ਇੱਕ ਗੱਲ ਹੋਰ ਦੱਸਦਾ ਮੈਂ ਤਾਂ ਜੀ ਵੀ ਮਸਲਾ ਕਿੰਨਾ ਡੇਟਾ ਥੋੜੇ ਮੁੰਡੇ ਦਾ ਠੀਕ ਹੈ ਜੇ ਉਹ ਹਜੇ ਛੇੜਛਾੜ ਦਾ ਪਰਚਾ ਪਾ ਕੇ ਪੁਲਿਸ ਨੇ ਤੋਰਤਾ ਤੁਹਾਡੇ ਕੋਲ ਵਕੀਲ ਨੇ ਪਹਿਲੀ ਤਰੀਕ ਤੇ ਜਾਂਦੇ 50000 ਮੰਗ ਲੈਣਾ ਤਰੀਕਾ ਵੱਖਰੀਆਂ ਪੈਣੀਆਂ ਥੋੜੀਆਂ ਠੀਕ ਹੈ ਜੇ ਮੜਾ ਜਾਂ ਕੁੜੀਆਂ ਵਾਲੀ ਛੇੜਛ ਹੁਣ ਤੁਸੀਂ ਇਹ ਦੇਖ ਲਓ ਵੀ ਰੁਪਇਆ 50000 ਕਿੰਨੇ ਚਰਚੇ ਦਿੰਨੇ ਆ ਤੇ ਮੈਂ ਕਰ ਦਿੰਨਾ ਫੋਨ ਜੀ ਪੈਸੇ ਤਾਂ ਸਰ ਨਹੀਂ ਦੇ ਸਕਦੇ ਅਸੀਂ ਕਿਉਂਕਿ ਤੁਸੀਂ ਅੱਜ ਤਾਂ ਪੈਸੇ ਦੇਣ ਹੁੰਦੇ ਪਰ ਅਸੀਂ ਤੁਹਾਡੇ ਕੋਲੋਂ ਚੱਲ ਕੇ ਆਉਂਦੇ ਨਹੀਂ ਆਹੀਂ ਪਤਾ ਜੀ ਆਹੀ ਗੱਲ ਮੈਂ ਤੁਹਾਨੂੰ ਜਿਚਾਉਣੀ ਚਾਹੁੰਦਾ ਸੀਗਾ ਹੁਣ ਪੀੜ ਲੱਗੀ ਨਾ ਤੁਹਾਨੂੰ ਵੀ ਪੈਸੇ ਤਾਂ ਅਸੀਂ ਨਹੀਂ ਦੇ ਸਕਦੇ ਤੁਸੀਂ ਤਾਂ ਮੁੰਡਾ ਘਣਾਉਣਾ ਇੱਕ ਐਡੇ ਕੇਸ ਦੇ ਵਿੱਚੋਂ ਹਾਲਾਂਕਿ ਕੁੜੀਆਂ ਵਾਲੇ ਕੇਸਾਂ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਚੇਅਰਮੈਨ ਕੋਈ ਸਰਪੰਚ ਕੋਈ ਐਮਐਲਏ ਕੋ ਐਮਪੀ ਕਿਸੇ ਨੂੰ ਫੋਨ ਕਰਕੇ ਆਖੂਗਾ ਵੀ ਇਹਨੇ ਕੁੜੀਆਂ ਛੇੜੀਆਂ ਜੀ ਛੱਡ ਦਿਓ ਕੀ ਗੱਲ ਸਾਡੇ ਧੀਆ ਭੈਣਾਂ ਨਹੀਂ ਗੀਆਂ ਬਤਾ ਜੀ ਚੁੱਪ ਕਰ ਇੱਕ ਵਾਰ ਗੱਲ ਸੁਣ ਤੂੰ ਸਾਰੀ ਕਰਤੂਤ ਤੇਰੀ ਪਤਾ ਲੱਗਣੀ ਨਹੀਂ ਗਲਤੀ ਮੈਂ ਤੇਰੀ ਗਲਤੀ ਨੂੰ ਕੀ ਕਰਾਂ ਜਦੋਂ ਅਸੀਂ ਜਾਣਿਆ ਚੱਲ ਗਏ ਡੇਢ ਡੇਢ ਦੋ ਦੋ ਕਿੱਲੇ ਤਿੰਨ ਤਿੰਨ ਕਿੱਲੇ ਤੁਸੀਂ ਸਰਪੰਚਾਂ ਦੇ ਵਿੱਚ ਸਰਪੰਚਾਂ ਦੇ ਬੁਕਾ ਦੇ ਨੇ ਕਿੱਧਰ ਕਲੈਕਸ਼ਨ ਹੋ ਸਰਪੰਚੀ ਦਾ ਐਮਐਲਏ ਦੇ ਕਿੰਨੇ ਪੈਸੇ ਲਗਾਉਂਦੇ ਹੋਗੇ ਸ਼ਰਾਬਾਂ ਦੇ ਵਿੱਚ ਤੇ ਤੁਹਾਡੀਆਂ ਵੋਟਾਂ ਦੇ ਮੁੱਲ ਦੇ ਵਿੱਚ ਐਮਫੀ ਕਹਿੰਦੇ ਕਿੰਨੇ ਪੈਸੇ ਲਗਾਉਂਦੇ ਹੋਗੇ ਬਹੁਤ ਪੈਸੇ ਲਗਾਉਂਦੇ ਨਾ ਤੁਸੀਂ ਲੋਕ ਫਿਰ ਤੁਸੀਂ ਕਹਿੰਦੇ ਕਿ ਸਰਕਾਰਾਂ ਕੰਮ ਨਹੀਂ ਕਰਦੇਆਂ ਲੀਡਰ ਕੰਮ ਨਹੀਂ ਕਰਦੇ ਕਿਉਂ ਕਰਨ ਜੇ ਉਹ ਪਹਿਲਾਂ ਲੀਡਰ ਦੇ ਘਰ ਤੁਸੀਂ ਪੈਸੇ ਮੰਗ ਮੰਗ ਵੇਲੇ ਕਰਦੇ ਨਾ ਮੈਂ ਮਾਤਾ ਜੀ ਤੁਸੀਂ ਮੇਰੇ ਕੋਲ ਜਿਆਦਾ ਪਹਿਲੀ ਵਾਰ ਆਏ ਹੋ ਮੇਰੇ ਕੋਲੇ 4 ਸਾਲ ਹੋ ਗਏ ਮੈਨੂੰ ਚੌਥਾ ਸਾਲ ਚੱਲੇ ਜਾਂਦਾ ਚੇਅਰਮੈਨ ਬਣਨ ਨੂੰ ਪੂਰੇ ਹੋਣ ਵਾਲੇ ਆ ਆ ਸਰਪੰਚ ਸਾਹਿਬ ਬੈਠੇ ਆ ਆ ਸਾਡੇ ਸੈਕਟਰੀ ਸਾਹਿਬ ਬੈਠੇ ਆ ਠੀਕ ਹੈ ਜਦੋਂ ਤੋਂ ਮੈਂ ਇੱਥੇ ਉਦ 4 ਰੁਪਏ ਵੀ ਕਿਸੇ ਨੂੰ 4 ਸਾਲਾਂ ਚ ਲਾਏ ਹੋਣ। ਚਾਹ ਦਾ ਕੱਪ ਵੀ ਕਿਸੇ ਨੂੰ ਪੀਤਾ ਹੋਵੇ। ਠੀਕ ਹੈ ਕੰਮ ਜੀ ਦਾ ਕਰਵਾਇਆ ਨਾ ਬਾਤਾ ਜੀ। ਇਹ ਸਿਰਫ ਤੁਹਾਨੂੰ ਮੈਂ ਸਾਬਤ ਸਿਕਾਉਣ ਵਾਸਤੇ ਇਹ ਇਹ ਨਾ ਕੀਤਾ ਸੀਗਾ ਮੈਂ 50000 ਮੈਂ 50000 ਦਾ ਕੀ ਕਰਨਾ। ਆ ਹੁਣੇ ਫੋਨ ਕਰ ਦਿੰਨਾ ਪਰ ਮੇਰੀ ਇੱਕ ਗੱਲ ਸੁਣੋ। ਵੀ ਤੁਸੀਂ ਜੈਸ ਸਿੰਘ ਵੀ ਤੇ ਇਸ ਗੱਲ ਨੂੰ ਮੁੰਡੇ ਨੇ ਮੁੰਡਿਆਂ ਨਾਲ ਵੜ ਕੇ ਕੁੜੀਆਂ ਛੇੜਤੀਆਂ। ਨਹੀਂ ਜੀ ਹੈ। ਥੋੜੇ ਥੋੜੇ ਕੁੜੀ ਹੈਗੀ। ਨਹੀਂ ਜੀ ਕੁੜੀ ਤਾਂ ਹੈਗੀ ਐ। ਪਰ ਜੈ ਜੀ ਤਾਂ ਅਸੀਂ ਵੀ ਨਹੀਂ ਸਮਝਦੇ ਗਏ ਵੀ ਧੀ ਪੈਣਾ ਆਪਦੇ ਅਰਗੇ ਕੋਈ ਹੁੰਦੀ ਹੈ ਹਾਂ ਤੇ ਫਿਰ ਹੁਣ ਸੋਚੋ ਨਾ ਬਤਾ ਜੀ ਜੇ ਥੋੜੀ ਕੁੜੀ ਆਪਦੀਆਂ ਸਹੇਲੀਆਂ ਨਾਲ ਜਾਂ ਆਪਦੇ ਸਕੂਲ ਜਾਂ ਆਪਦੇ ਕਾਲਜ ਜਾਂ ਆਪਦੇ ਕਿਸੇ ਕੰਮ ਤੋਂ ਨਹੀਂ ਜਾਂਦੀ ਹੈ ਤੇ ਹੋਰ ਚਾਰ ਮਸਟੰਡੇ ਰੜ ਕੇ ਥੋੜੀ ਕੁੜੀ ਨੂੰ ਛੇੜਨਾ ਤੁਹਾਨੂੰ ਭੀੜਨਾ ਹੋਊਗੀ ਇਹ ਤਾਂ ਹੁੰਦੀ ਤਾਂ ਹੈਗੀ ਚੇਅਰਮੈਨ ਜਦੋਂ ਹੁਣ ਮੰਨੀ ਜਾਂਦਾ ਵੀ ਕੁੱਟ ਮੈਨੂੰਗੇ ਐਵੇਂ ਨਹੀਂ ਕੁੱਟਗੇ ਜਿਹੜੇ ਤਿੰਨਾਂ ਚਾਰਾਂ ਦਾ ਨਾਂ ਹੀ ਲੈਂਦਾ ਨਾ ਨਾਲ ਦਿਆਂ ਦਾ ਕੁੜੀਆਂ ਕੜੀਆਂ ਤੇ ਛੇੜੀਆਂ ਹੋਣਗੀਆਂ ਉਹਨੇ ਛੇੜਦੇ ਹੋਣਗੇ ਗਲਤੀ ਹੋ ਗਈ ਜੀ ਇੱਕ ਮੇਰੀ ਗੱਲ ਸੁਣ ਲੈ ਇੱਕ ਮੇਰੀ ਗੱਲ ਸੁਣ ਲੈ ਯ ਮੈਂ ਸਿਰਫ ਪੈਸੇ ਵਾਲੀ ਗੱਲ ਦਾ ਤੁਹਾਨੂੰ ਇਸ ਕਰਕੇ ਆਖੀ ਵੀ ਤੁਹਾਨੂੰ ਮਾੜੀ ਜਿਹੀ ਪੀੜ ਲੱਗੇ ਵੀ ਪੈਸੇ ਦੇਣੇ ਕਿੰਨੇ ਔਖੇ ਆ ਉਹਨੇ ਪੈਸੇ ਜਿਹੜਾ ਤੁਹਾਡੇ ਕੋਲ ਵੋਟਾਂ ਮੰਗਣ ਜਾਂਦਾ ਉਹਨਾਂ ਔਖਾ ਨੂੰ ਲੱਗਦਾ ਪੈਸਾ ਦੇਣਾ ਕਿਸੇ ਦੇ ਘਰੇ ਨਹੀਂ ਮਸ਼ੀਨਾਂ ਲੱਗੀਆਂ ਨੋਟ ਛਾਪਣ ਵਾਸਤੇ ਉਦੋਂ ਤੁਸੀਂ ਮੈਂਟਲ ਹੁਣ ਕਿਹਨਾਂ ਲੱਗੇ ਵੀ ਬਈ 5 ਸਾਲ ਦੀ ਦੌਣਗੇ ਵੇਖੀ ਜਾਊਗੀ ਅਸੀਂ ਤਾਂ ਸਾਡੇ ਤਾਂ ਰੱਖੋ ਇੱਥੇ ਫੇਰ ਵੋਟ ਪਾਉਣ ਜਾਵਾਂਗੇ ਮੈਂ ਕਰ ਦੇਣਾ ਫੋਨ ਕੋਈ ਗੱਲ ਨਹੀਂ ਮਾਤਾ ਜੀ ਇੱਕ ਕਰੀ ਮੈਂ ਫੋਨ ਕਰ ਦੇਣਾ ਐਸਐਚਓ ਨੂੰ ਅੱਛਾ ਜੀ ਠੀਕ ਹੈ ਤੇ ਪਰ ਇੱਕ ਗੱਲ ਦਾ ਧਿਆਨ ਰੱਖਵੀਂ ਜੇ ਗਾਂ ਨੂੰ ਇਹੋ ਜ ਠੀਕ ਹੈ ਪੁੱਤ ਸ਼ਾਮਾ ਤੇ ਤੁਹਾਡਾ ਸਰਕਾਰ ਵੀ ਤੁਸੀਂ ਨਾਲ ਚੱਲ ਕੇ ਆਏ ਹੋ ਮੈਂ ਸਿੱਧੀ ਗੱਲ ਵੀ ਮਾਮਾ ਤਾਂ ਮਾਪੇ ਉਹ ਤਾਂ ਦੁਖੀ ਹੁੰਦੇ ਆ ਇਹ ਜੋ ਮਰਜ਼ੀ ਕਰੀ ਜਾਣ ਲੱਗਾ ਨਾਲ ਚੀਰਮੈਨ ਸਾਹਿਬ ਗੱਲ ਇਹ ਹੈ ਵੀ ਇਹ ਮਿਡਲ ਕਲਾਸ ਦੇ ਘਰਾਂ ਦੇ ਬੱਚੇ ਆ ਹੂੰ ਵੀ ਤੁਸੀਂ ਹੁਲੜ ਬਾਜ਼ੀਆਂ ਵਾਲੇ ਦਾ ਕਿਹਨਾਂ ਨੂੰ ਕੰਮ ਬੋਹ ਦਿੰਦੇ ਮਿਡਲ ਕਲਾਸ ਘਰਾਂ ਦੇ ਬਾਲੇ ਬੇਲੀ ਬਣ ਕੇ ਹੋਉਂਦੇ ਆ ਤੁਸੀਂ ਆਹ ਕੰਮ ਕਰੋ ਤੇ ਆਹਦੇ ਮਾਪਿਆਂ ਨੂੰ ਸੁਖ ਦਿਓ ਹਾਂਜੀ ਚੀਰਮੈਨ ਸਾਹਿਬ ਕਿਵੇਂ ਦੁਆਰਾ ਯਾਦ ਕੀਤਾ ਜੀ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਜਿਵੇਂ ਜਿਵੇਂ ਕੰਮ ਹੋਣਗੇ ਐਸਚੀਓ ਸਾਹਿਬ ਤੁਹਾਨੂੰ ਯਾਦ ਕਰਦੇ ਰਹਿਣਾ ਹਾਂਜੀ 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 ਉਹ ਇੱਕ ਨਾ ਤੁਹਾਡੇ ਕੋਲ ਮਸਲਾ ਹੋਊਗਾ ਮੁੰਡੇ ਦੀ ਕੱਲ ਪਰਸੋਂ ਕੱਲ ਕੇ ਪਰਸੋਂ ਕਦੋਂ ਦੀ ਗੱਲ ਹੈ ਕੁੱਟਮਾਰ ਕੀਤੀ ਹੈ ਪਰਸੋਂ ਕੋਈ ਮੁੰਡੇ ਦੀ ਕੁੱਟਮਾਰ ਜੀ ਕੀਤੀ ਹੈ ਇੱਥੇ ਬਾਜ਼ਾਰ ਦੇ ਵਿੱਚ ਕੀ ਨਾਮ ਸੀ ਜੀ ਕੀ ਨਾਮ ਦਾ ਰਵੀ ਹੈ ਜੀ ਰਵੀ ਰਵੀ ਆ ਮੁੰਡਾ ਅੱਛਾ ਅੱਛਾ ਜੀ ਅੱਛਾ ਇਹੋ ਹੀ ਉਹ ਕੁੜੀਆਂ-ਕੜੀਆਂ ਬਹੁਤ ਛੇੜਦੇ ਆ ਨਾ ਇਹੋ ਜੀ ਬੱਸ ਬੱਸ ਆ ਮੈਂ ਤਾਂ ਸੁਣਦਾ ਮੈਂ ਫੋਨ ਬਾਈ ਸਪੀਕਰ ਤੇ ਕੀਤਾ ਵੀ ਤੁਹਾਨੂੰ ਪਤਾ ਲੱਗ ਜੇ ਸੁਣੀ ਜਾਂਦਾ ਇੱਕ ਹੈਗਾ ਮਸਲਾ ਛੇੜ-ਛਾੜ ਵਾਲਾ ਇਹਨਾਂ ਦਾ ਹੈਗਾ ਜੀ ਹੈਗਾ ਹੈਗਾ ਚਲੋ ਐਂ ਕਰਿਓ ਜਿਹੜੇ ਮੁੰਡਿਆਂ ਨੇ ਕੁੱਟਮਾਰ ਕੀਤੀ ਹੈ ਨਾ ਦੇ ਫਸਲ ਚ ਮਾੜਾ ਹੈ ਨਾ ਨੌਜਵਾਨ ਪੀੜੀ ਦੇ ਵਿੱਚ ਪਿਰਤ ਜਿਹੜੀ ਗੁੱਟਮਾਰ ਵਾਲੀ ਤੇ ਜਾਂ ਕੁੜੀਆਂ ਦੀ ਛੇੜਛਾੜ ਜਾਂ ਨਸ਼ੇ ਨੂੰ ਸਾਰਾ ਕੁਝ ਹੀ ਮਾੜਾ ਐ ਐਸਐਚਓ ਸਾਹਿਬ ਹਨਾ ਬਹੁਤ ਜੀ ਬਹੁਤ ਹਾਂ ਜੀ ਤੇ ਬਸ ਇੰਨਾ ਕਰ ਲਓ ਗੁਰਪੀਤ ਵੀ ਇਹਨਾਂ ਨੂੰ ਨਾ ਇਹਨੂੰ ਬੁਲਾ ਲਓ ਤੇ ਉਹਨਾਂ ਨੂੰ ਬੁਲਾ ਲਓ ਮੁੰਡਿਆਂ ਨੂੰ ਜਿਹੜੇ ਜਿਹੜੇ ਕੋਈ ਛੇੜਛਾੜ ਕੀਤੀ ਐ ਹਾਂਜੀ ਹਾਂਜੀ ਕੋਈ ਗੱਲ ਨਹੀਂ ਇਹੋ ਵੀ ਦੇ ਦਿਓ ਜੀ ਇਹਨੂੰ ਵੀ ਥਾਣੇ ਤੇ ਉਹਨਾਂ ਨੂੰ ਵੀ ਨਾਲੇ ਨੂੰ ਤੇ ਸਾਥੀਆਂ ਨੂੰ ਜ਼ਰੂਰ ਲੈ ਕੇ ਆਵੇ ਆ ਜਨਾ ਹਾਂ ਕਿੰਨੇ ਜਣੇ ਤੇਰੇ ਨਾਲ ਦੇ ਹੋਏ ਦੋ ਜਣੇ ਹੋਰ ਦੋ ਹੋਰ ਆ ਉਹਨੂੰ ਨਾਲ ਲੈ ਕੇ ਜਾਣਾ ਠੀਕ ਐ ਠੀਕ ਹੈ ਲੈ ਕੇ ਜਾਣਾ ਨਾਲ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭੇਜੋ ਇਹਨਾਂ ਨੂੰ ਜ਼ਰੂਰ ਜੀ ਤੇ ਜੇ ਇਦੋਂ ਬਾਅਦ ਕੋਈ ਮਸਲਾ ਹੋਵੇ ਇਹਨਾਂ ਦਾ ਹਾਂਜੀ ਤਾਂ ਮੇਰੀ ਕੋਈ ਲਤ ਨਹੀਂ ਛੱਡਦੀ ਅੱਜ ਮਾਤਾ ਆਈ ਕਰਕੇ ਥੋੜਾ ਜਿਹਾ ਸਤਿਕਾਰ ਕਰਨਾ ਪਿਆ ਚਲੋ ਠੀਕ ਹੈ ਨਹੀਂ ਤਾਂ ਇਹ ਇਹਨਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਪਤਾ ਮੈਂ ਕਾਲ ਕਰਦਾ ਹੀ ਨਹੀਂ ਹੁੰਦਾ ਕਰਦੇ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਠੀਕ ਹੈ ਇਹਨਾਂ ਨੂੰ ਵਧੀਆ ਤਰੀਕੇ ਨਾਲ ਇਹਨਾਂ ਦਾ ਮਾਫੀ ਨਾਮਾ ਕਰਾ ਕੇ ਇਹਨਾਂ ਕੋਲੋਂ ਹੱਥੋਂ ਤੇ ਝੜਵਾ ਕੇ ਉਹਨਾਂ ਦੇ ਅੱਗੇ ਠੀਕ ਹੈ ਹਾਂਜੀ ਤੇ ਫੇਰ ਖੜਾ ਛੱਡਿਓ ਉਹਨਾਂ ਦਾ ਮੈਂ ਇਹ ਨਹੀਂ ਕਹਿੰਦਾ ਵੀ ਸਦਾ ਸੌਖਾ ਤਰੀਕਾ ਨਾਲ ਛੱਡ ਦਿਓ ਅਗਰੀ ਬਿਲਕੁਲ ਜੀ ਵੇਖੋ ਫਿਰ ਮੈਂ ਪਰਚਾ ਦੇਵਾਂ ਹੀ ਸਦਾ ਤੁਹਾਨੂੰ ਥੋਕੇ ਦੇ ਓ ਥੋਕੇ ਹਾਂਜੀ ਹਾਂਜੀ ਠੀਕ ਹੈ ਗੁਰਮੀਤ ਸਾਹਿਬ ਜੀ ਨਾ ਨਾ ਬਸ ਠੀਕ ਹੈ ਗੁਰਮੀਤ ਧੰਨਵਾਦ ਠੀਕ ਹੈ ਸਰ ਥੈਂਕ ਯੂ ਓਕੇ ਓਕੇ ਥੈਂਕ ਯੂ ਮਾਤਾ ਉਸ ਨੂੰ ਛੱਡਦੇ ਵੀ ਪੈਸੇ ਨਾਲ ਤੁਸੀਂ ਆਪਦਾ ਜਰਨਲ ਖੋਲੋਗੇ ਉਸ ਸਮਾਂ ਗਿਆ ਹੁਣ ਨਾਲੇ ਸਾਡੇ ਕੋਲ ਕੰਮ ਹੀ ਨਹੀਂ ਪੈਸਿਆਂ ਵਾਲਾ ਅਸੀਂ ਕੀ ਕਰਨਾ ਰੱਬ ਦਾ ਦਿੱਤਾ ਸਾਰਾ ਕੁਝ ਆ ਬੱਚੇ ਦੋ ਆ ਬਾਹਰ ਸੈਟਲਣਾ ਕੀ ਕਰਨਾ ਕੀ ਪਤਾ ਸੀ ਪੁੱਤ ਮੈਂ ਤਾਂ ਘਰੇ ਬੈਠੀ ਮਾਤਾ ਦੋ ਮੁੰਡੇ ਦੋ ਮੁੰਡੇ ਆ ਦੋ ਮੁੰਡੇ ਮਾਤਾ ਇੱਕ ਕੈਨੇਡਾ ਸੈਟਲ ਐ ਇੱਕ ਅਮਰੀਕਾ ਸੈਟਲ ਐ ਅਸੀਂ ਕੀ ਕਰਨਾ ਤੁਹਾ ਇਹ ਤਾਂ ਠੀਕ ਆ ਪਤਸ਼ਾਹਵਾਸ਼ੇ ਮੈਂ ਤਾਂ ਕਹਿੰਦੀ ਮਹਾਰਾਜ ਨੂੰ ਉਦੋਂ ਵੀ ਤਰੱਕੀਆਂ ਦੇਵੇ ਮੇਰੇ ਤੋਂ ਵੀ ਤਰੱਕੀ ਥੋੜੀ ਸੋਚਣ ਨੂੰ ਵੀ ਤਰੱਕੀਆਂ ਦੇਵੇ ਤੁਸੀਂ ਵੋਟਾਂ ਦੇ ਪੈਸੇ ਨ ਮੰਗਿਆ ਤੁਸੀਂ ਵੀ ਸੋਚਿਆ ਕਰੋ ਜੇ ਵੋਟਾਂ ਲੈਣ ਜਾਇਦਾ ਉਦੋਂ ਠੀਕ ਹੈ ਚਲ ਪਤ ਗੱਲ ਕਰਕੇ ਜਲੀ ਨਹੀਂ ਮੰਗਦੇ ਸਰਪੰਚ ਸਾਹਿਬ ਲੈ ਚਲੀ ਅੱਜ ਇੱਕ ਮੀਟਿੰਗ 'ਚ ਤੁਹਾਨੂੰ ਹਾਂ ਚਲੋ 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 ਹੈ ਮੈਂ ਕਿਹਾ ਤੁਹਾਡੇ ਕੋਲੇ ਉਹਦੀ ਲੋੜ ਹੀ ਨਾ ਮੈਂਦੀ ਜੇ ਤੁਸੀਂ ਮੇਰੇ ਕੋਲ ਪੈਸੇ ਨਾਲ ਆ ਦੇਂਦੇ ਮੈਂ ਤੁਹਾਨੂੰ ਪਿੰਡ ਲੈਵਲ ਤੇ ਨਿਵੇਟ ਦਿੰਦਾ ਆ ਜਾਓ ਇੱਕ ਕੱਪੋ ਆਇਆ ਸਰਸ ਜੇ ਹੈਗਾ ਹਾਂ ਜਾਓ ਤੁਸੀਂ ਥਾਣੇ ਜਾਓ ਇੱਕ ਵਾਰੀ ਗੁਰਪ੍ਰੀਤ ਨੂੰ ਕਹਦਾ ਮੈਂ ਸ ਗਾਹ ਤੋਂ ਧਿਆਨ ਨਾਲ ਗਾਹ ਨੂੰ ਖੇੜਾ ਨਹੀਂ ਛਡਾਉਣਾ ਮੈਂ ਫਿਰਨਾ ਗੁੜ ਕੇ ਨਹੀਂ ਗੱਲ ਆ ਠੀਕ ਹੈ ਠੀਕ ਹੈ ਜੀ